ਮੈਂ ਤੁਹਾਨੂੰ ਪੁੱਛਦਾ, ਤੁਹਾਡਾ ਬਾਹਰ ਜਾਣ ਦਾ ਸੁਪਨਾ ਹੈਗਾ ਨਹੀਂ ਹੈਗਾ?
ਅ, ਮੈਂ ਤਾਂ ਸੋਚਿਆ ਨਹੀਂ ਸੀ ਬਾਹਰ ਜਾਣ ਦਾ, ਹਨਾ, ਪਰ ਕਈ ਲੱਗਾ ਆਲੇ ਦੁਆਲੇ ਸੁਣ ਕੇ ਕਿ ਹਾਂ ਯਾਰ, ਇੱਕ ਵਾਰੀ ਟਰਾਈ ਕਰਨਾ ਚਾਹੀਦਾ। ਉੱਦਾਂ ਨਹੀਂ ਜਾਣਾ, ਘੁੰਮਣ ਫਿਰਨ ਹੀ ਚੱਲ ਜਾਓ।
ਦੇਖੋ, ਇੱਕ ਰੇਹੜੀ ਲਾਉਣ ਵਾਲਾ ਵੀ ਸੋਹਣੇ ਪੈਸੇ ਕਮਾ ਸਕਦਾ ਜੇ ਉਹਦੀ ਨੀਤ ਹੋਵੇ।
ਬਿਲਕੁਲ।
ਏਅਰਪੋਰਟ ਤੇ ਉਤਰੇ ਆ ਤੇ ਬਾਹਰ ਨੋਟਾਂ ਦੀ ਗੱਡੀ ਫੜੇ ਖੜੀ ਆ ਤੇ ਉੱਥੋਂ ਪੈਸੇ ਚੱਕੇ ਤੇ ਘਰ ਨੂੰ ਪਾਤੇ। ਕੰਮ ਕਰਨਾ ਪੈਣਾ ਉੱਥੇ ਜਾ ਕੇ।
ਹੂੰ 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 ਹੂੰ
ਬਾਹਰ ਇੱਥੇ ਨਾਲੋਂ ਟਫ ਲਾਈਫ ਆ।
ਹਾਂ, ਜੇ ਸ਼ਿਫਟ ਲੱਗੂਗੀ ਫੇਰ ਹੀ ਰੋਟੀ ਖਾਣੀ, ਉੱਦਾਂ ਨਹੀਂ। ਹੂੰ।
ਬਿਲਕੁਲ, ਉੱਥੇ ਬੰਦੇ ਦਾ ਸਿਰ ਦੁਖਦਾ, ਬਿਮਾਰ ਆ ਤਾਂ ਵੀ ਤੁਹਾਨੂੰ ਕੰਮ ਤੇ ਜਾਣਾ ਪੈਂਦਾ।
ਫਾਦਰ ਇੱਕ ਗੱਲ ਸੁਣਾਉਂਦੇ ਹੁੰਦੇ, ਮੈਨੂੰ ਤੁਹਾਡੀ ਗੱਲ ਤੋਂ ਯਾਦ ਆ ਗਿਆ।
ਜੀ ਜੀ
ਕਹਿੰਦੇ ਵੀ ਮੇਰੇ ਦਾਦਾ ਜੀ ਉਹਨਾਂ ਨੂੰ ਕਹਿੰਦੇ ਸੀ, ਖਾ ਲਾ ਹੁਣ ਖਾ ਲਾ, ਬਾਅਦ ਚ ਜਦੋਂ ਤੇਰੇ ਆਪਦੇ ਨਿਆਣੇ ਹੋ ਗਏ ਨਾ, ਤੂੰ ਇਹ ਵੀ ਜੇਬ ਚ ਪਾ ਲਿਆ ਕਰਨੀ ਹੈ। ਯਾਨੀ ਕਿ ਉਹ ਆਪਣੇ ਬੱਚਿਆਂ ਦਾ ਸੋਚਣ ਲੱਗ ਜਾਂਦਾ ਬੰਦਾ, ਆਪਣਾ ਨਹੀਂ ਸੋਚਦਾ।
ਜੀ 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 ਆਪ ਉਸ ਇਹੀ ਹੁੰਦਾ ਕਿ ਮੇਰੇ ਬੱਚਿਆਂ ਨੂੰ ਹਰ ਚੀਜ਼ ਮਿਲ ਜਾਵੇ।
ਹੂੰ ਹੂੰ
ਜੋ ਚੀਜ਼ਾਂ ਸਾਨੂੰ ਨਹੀਂ ਮਿਲ ਪਾਈਆਂ ਨਾ, ਆਪਾਂ ਚਾਹੁੰਦੇ ਸਾਡੇ ਬੱਚਿਆਂ ਨੂੰ ਮਿਲਣ।
ਹੂੰ ਜੀ
ਹੁਣ ਮੈਂ ਚਾਹੁੰਦਾ ਕਿ ਜੋ ਮੈਂ ਕਮਾਵਾਂ, ਜੋ ਕੁਛ ਕਰਾਂ ਮੈਂ, ਹੈ ਨਾ, ਮੇਰੇ ਬੱਚੇ ਬੱਚੇ ਵੱਡੇ ਹੋਣ, ਬੱਚੇ ਉਹ ਵਧੀਆ ਪੜ੍ਹਨ।
ਜੀ ਹੂੰ ਹੂੰ ਹੂੰ
ਪੇਰੈਂਟਸ ਕੋਈ ਵੀ ਹੁੰਦਾ, ਜਾਂ ਤੁਹਾਡੇ ਆ ਜਾਂ ਮੇਰੇ ਆ ਜਾਂ ਹਰ ਇੱਕ ਦੇ ਆ, ਉਹ ਚਾਹੁੰਦੇ ਹੁੰਦੇ ਜੋ ਸਾਨੂੰ ਨਹੀਂ ਨਾ ਮਿਲ ਸਕਿਆ, ਸਾਡੇ ਬੱਚਿਆਂ ਨੂੰ ਜ਼ਰੂਰ ਮਿਲੇ।
ਹੂੰ ਬਿਲਕੁਲ।
ਮੇਰੇ ਪੇਰੈਂਟਸ ਨੇ ਮੈਨੂੰ ਬਹੁਤ ਕੁਝ ਦਿੱਤਾ। ਮੈਂ ਅੱਜ ਵੀ, ਮੇਰੇ ਫਾਦਰ ਸਾਹਿਬ ਨਹੀਂ ਹੈਗੇ, ਮੈਂ ਆਪਣੀ ਮਾਂ ਨੂੰ ਬਹੁਤ ਪਿਆਰ ਕਰਦਾ।
ਹੂੰ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਕਿ ਹਰਾਮ ਦਾ ਇੱਕ ਰੁਪਈਆ ਵੀ ਮਾੜਾ, ਹੈ ਨਾ, ਤੇ ਉਹ ਅਗਰ ਤੁਹਾਡੇ ਤੇ ਨਹੀਂ ਪਿਆ, ਉਹ ਬੱਚਿਆਂ ਤੇ ਪੈ ਜਾਣਾ ਹੈ।
ਜੀ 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 ਇਨਸਾਨ ਦਾ ਇੱਕ ਚਿਹਰਾ ਨਹੀਂ ਹੁੰਦਾ। ਮੰਨ ਲਓ ਹੁਣ ਕੋਈ ਬੰਦਾ ਦਾਨ ਪੁੰਨ ਵੀ ਕਰਦਾ ਜਾਂ ਕਿੱਦਾਂ ਨਾ, ਆਪਾਂ ਹੁਣ ਕਈ ਬੰਦਿਆਂ ਦੀ ਇਸ਼ੂ ਉਹ ਥਿੰਕਿੰਗ ਜਾਂ ਰੀਲਾਂ ਬਣਾਉਣੀਆਂ ਹਰ ਜਗ੍ਹਾ ਤੇ। ਕੁਛ ਵੀ, ਕਿਸੇ ਨੂੰ ਇੱਕ ਰੋਟੀ ਵੀ ਦੇਤੀ, ਉਹਦੀ ਵੀ reel ਬਣਨੀ ਚਾਹੀਦੀ ਆ।
ਹੂੰ ਹੂੰ ਹੂੰ
ਕਿਸੇ ਨੂੰ ਸੌ ਰੁਪਈਆ ਦਿੱਤਾ, ਉਹਦੀ ਵੀ reel ਬਣਨੀ ਚਾਹੀਦੀ ਆ। ਪਰ ਹਰ ਇੱਕ ਦਾ ਚਿਹਰਾ ਹੁੰਦਾ ਆਪਣਾ ਆਪਣਾ। ਹੁਣ ਆਪਾਂ ਨੂੰ ਨਹੀਂ ਪਸੰਦ, ਜੇ ਤੋਂ ਪੈਸੇ ਨਹੀਂ ਹੁੰਦੇ ਹਨਾ, ਮੰਨ ਲਓ ਪੈਸੇ ਘੱਟ ਹੁੰਦੇ ਆ, ਉਹ ਤੁਹਾਡੇ ਪੈਰ ਫੜਨ ਤੱਕ ਵੀ ਜਾਂਦਾ ਨਾ।
ਹੂੰ ਜੀ ਹੂੰ
ਤੁਸੀਂ ਉਹਦੇ ਹੰਝੂਆਂ ਦਾ ਮੁੱਲ ਲਾ ਸਕਦੇ ਆ, ਨਾ ਉਸ ਫੀਲਿੰਗ ਦਾ ਮੁੱਲ ਲਾ ਸਕਦੇ ਆ।
ਹੂੰ
ਰੀਸੈਂਟ ਮੈਂ ਤੁਹਾਨੂੰ ਦੱਸਦਾ, ਇੱਕ ਯੂਰਪ ਦੀ ਫੈਮਿਲੀ ਆ, ਸਾਡੇ ਪੇਜ ਤੇ ਵੀ ਉਹ ਹੈਗੀ ਆ, ਉਹਨਾਂ ਦੇ ਮਦਰ ਨਾਲ ਆਏ ਹੋਏ ਸੀਗੇ। ਉਹ ਕਹਿੰਦੇ, ਪੁੱਤ ਵੀ ਇੰਨੇ ਪੈਸੇ ਆ, ਸਾਤੋਂ ਨਹੀਂ ਹੋ ਸਕਦੇ।
ਹੂੰ ਹੂੰ
ਤੇ ਮੈਂ ਕਿਹਾ, ਮਾਤਾ ਜੀ ਵੀ ਚਲੋ ਜਿੰਨੇ ਦੀ ਆਪਣੀ ਗੱਲ ਹੋਈ ਹੈ, ਤੁਸੀਂ ਉਨੇ ਤਾਂ ਕਰ ਦਿਓ ਹਨਾ।
ਹੂੰ
ਤੇ ਉਹ ਰੋ ਪਏ। ਉਹਨਾਂ ਨਾ ਉੱਠ ਕੇ ਉਹਨਾਂ ਨੇ ਆਪਣਾ ਜਿੱਦਾਂ ਪੱਲਾ ਕਰਤਾ।
ਰਿਸ਼ਤੇ ਇੱਕ ਮਤਲਬ ਪੇੜ ਪੌਦੇ ਟਾਈਪ ਹੁੰਦੇ ਆ, ਜਿੱਦਾਂ ਉਹਨੂੰ ਪਾਣੀ ਦੇਵਾਂਗੇ ਉਦਾਂ ਹੀ ਗਰੋ ਕਰੂਗੇ, ਹੈ ਨਾ।
ਰਿਸ਼ਤੇ, ਹਾਂ ਜੀ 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 ਬਿਲਕੁਲ ਬਿਲਕੁਲ ਬਿਲਕੁਲ। ਮਾਪਿਆਂ ਤੋਂ ਬਾਅਦ ਤੁਹਾਡਾ ਲਾਈਫ ਪਾਰਟਨਰ ਹੁੰਦਾ, ਕੁੜੀ ਲਈ ਹਸਬੈਂਡ ਹੁੰਦਾ, ਹਸਬੈਂਡ ਲਈ ਵਾਈਫ ਹੁੰਦੀ ਆ।
ਹੂੰ ਬਿਲਕੁਲ।
ਜੇ ਉਹ ਚੰਗਾ ਨਹੀਂ ਹੈਗਾ ਨਾ, ਤੇ ਜੋ ਤੁਸੀਂ ਕਮਾਇਆ ਉਹ ਨਹੀਂ ਜੁੜ ਸਕਦਾ।
ਹੂੰ
ਮੈਂ ਤੁਹਾਨੂੰ ਦੱਸਦਾ, ਮੈਂ ਪੜ੍ਹਨਾ ਚਾਹੁੰਦਾ ਸੀਗਾ, ਜੋ ਮੇਰੀ ਲਾਈਫ ਦੀ ਸੱਚੀ ਸੱਚਾਈ ਸਟੋਰੀ ਆ, ਪਰ ਮੈਨੂੰ ਉਹਨਾਂ ਨੇ ਕੈਪੇਬਲ ਕੀਤਾ ਕਿ ਅੱਜ ਮੈਂ ਹਨਾ ਕੁਛ ਬਣਾ ਕੇ ਬੈਠਾ ਆਪਣੇ ਲਈ ਹਨਾ।
ਹੂੰ ਹੂੰ
ਹੁਣ ਮੈਂ ਆ ਦੇਖੋ, ਮੇਰੇ ਦੋ ਧੀਆਂ ਆ ਹਨਾ।
ਹੂੰ
ਹੁਣ ਮੈਂ ਚਾਹੁੰਦਾ ਕਿ ਜੋ ਮੈਂ ਕਮਾਵਾਂ, ਜੋ ਕੁਛ ਕਰਾਂ ਮੈਂ ਹਨਾ, ਮੇਰੇ ਬੱਚੇ ਬੱਚੇ ਵੱਡੇ ਹੋਣ।
ਜੀ ਹੂੰ uncut ਦੇਖਣ ਵਾਲੇ ਸਾਰੇ ਸਰੋਤਿਆਂ ਦਾ welcome ਹੈ। ਮੈਂ ਅਮਰ ਗਿੱਲ ਤੇ ਅੱਜ ਦਾ podcast ਬਹੁਤ ਹੀ ਇੰਟਰਸਟਿੰਗ ਰਹਿਣ ਵਾਲਾ ਹੈ, ਕਿਉਂਕਿ ਅੱਜ ਅਸੀਂ ਗੱਲਬਾਤ ਕਰਾਂਗੇ ਟੂਰਿਸਟ ਵੀਜ਼ਾ ਐਕਸਪਰਟ ਨਾਲ, ਤੇ ਇਸ podcast ਨੂੰ ਲਾਸਟ ਤੱਕ ਸੁਣਦੇ ਰਹੋ। Welcome ਕਰਦੇ ਹਾਂ ਸਰ ਦਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਸ਼ੁਰੂਆਤ ਕਰਾਂਗੇ ਤੁਹਾਡੀ ਜਰਨੀ ਤੋਂ। ਪਹਿਲਾਂ ਦੱਸੋ, immigration ਵਿੱਚ ਤੁਹਾਡੀ ਜਿਹੜਾ ਤੁਸੀਂ ਕਦਮ ਰੱਖਿਆ, ਉਹ ਕਿਵੇਂ ਰੱਖਿਆ?
ਪਹਿਲਾਂ ਜੀ ਮੈਂ ਇੰਡੀਆ ਤੋਂ ਬਾਹਰ ਰਹਿੰਦਾ ਸੀ ਜੀ। ਮੈਂ ਦੋ ਹਜ਼ਾਰ ਨੌ ਚ ਇੰਡੀਆ ਤੋਂ ਬਾਹਰ ਚਲਾ ਗਿਆ ਸੀ।
ਜੀ। ਹਾਂ
ਛੇ ਸੱਤ ਸਾਲ ਮੈਂ ਉੱਥੇ ਰਿਹਾ ਜੀ।
ਹੂੰ ਹੂੰ
ਉੱਥੋਂ ਮੈਂ ਕਈ ਕੰਮ ਬੰਦਾ ਕਰਦਾ ਜਦੋਂ ਬਾਹਰ ਜਾਂਦਾ ਇੰਡੀਆ ਤੋਂ ਨਾ, ਆਪਣੇ ਲਾਈਫ ਦੇ ਅਕੋਰਡਿੰਗ।
ਹੂੰ ਹੂੰ ਹੂੰ
ਫਿਰ ਮੈਂ immigration ਲਾਈਨ 'ਚ ਪੈ ਗਿਆ ਜੀ, ਉੱਥੋਂ ਮੈਂ ਇਸ ਕੰਮ ਨੂੰ ਸਟਾਰਟ ਕੀਤਾ।
ਛੇ ਸੱਤ ਸਾਲ ਤੁਸੀਂ ਬਾਹਰ ਉੱਥੇ ਮਤਲਬ ਰਹੇ?
ਮੈਂ ਸੱਤ ਸਾਲ ਰਿਹਾ ਜੀ।
ਸੱਤ ਸਾਲ ਰਹੇ, ਓਕੇ, ਠੀਕ ਹੈ।
ਹਾਂਜੀ ਹਾਂਜੀ।
ਫਿਰ ਕਾਫੀ ਐਕਸਪੀਰੀਅੰਸ ਇਕੱਠਾ ਕਰਕੇ ਲੈ ਕੇ ਆਏ।
ਜੀ ਜੀ ਬਿਲਕੁਲ ਬਿਲਕੁਲ।
ਠੀਕ
ਬਹੁਤ ਬਹੁਤ ਤਰ੍ਹਾਂ ਦਾ ਐਕਸਪੀਰੀਅੰਸ ਜਦੋਂ ਬੰਦਾ ਆਪ ਕਰਦਾ, ਕਹਿੰਦੇ ਰੋਟੀ ਵੀ ਆਪ ਪਕਾਉਣੀ ਪੈਂਦੀ ਹੈ, ਤੇ ਫਿਰ ਬਹੁਤ ਕੁਝ ਬੰਦਾ ਸਿੱਖ ਜਾਂਦਾ ਨਾ।
ਹੈ। ਹੂੰ ਹੂੰ ਹੂੰ
ਫਿਰ immigration ਲਾਈਨ ਵਿੱਚ ਮੈਂ ਆ ਗਿਆ ਤੇ ਉੱਥੋਂ ਪਹਿਲਾਂ ਉੱਥੇ ਦਾ ਕੰਮ ਕਰਦੇ ਸੀ, ਫਿਰ ਚਲੋ ਮੈਂ ਸੋਲਾਂ 'ਚ ਇੰਡੀਆ ਆ ਗਿਆ, ਫਿਰ ਇੱਥੇ ਆ ਕੇ ਇਹ ਕੰਮ ਸਟਾਰਟ ਕਰ ਦਿੱਤਾ।
ਹੂੰ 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 ਮਤਲਬ ਉੱਥੇ immigration ਸ਼ੁਰੂ ਕਰ ਲਿਆ ਸੀ ਪਹਿਲਾਂ ਹੀ ਤੇ ਉਸ ਤੋਂ ਬਾਅਦ ਇੰਡੀਆ ਵਿੱਚ ਸ਼ੁਰੂ ਕੀਤਾ ਹੈ।
ਜੀ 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 ਬਿਲਕੁਲ। ਜੀ ਜੀ ਬਿਲਕੁਲ ਬਿਲਕੁਲ।
ਤੇ ਫਿਰ ਇਹ ਮਤਲਬ ਕਿਉਂ ਤੁਹਾਨੂੰ ਲੱਗਾ ਕਿ immigration ਚ ਆ ਜਾਣਾ ਚਾਹੀਦਾ? ਕਿਉਂਕਿ ਐਦਾਂ ਹੁੰਦਾ ਨਾ ਕਿ ਜਿਹੜਾ ਬੰਦਾ ਬਾਹਰ ਜਾਂਦਾ ਉੱਥੇ ਹੀ ਕਹਿੰਦਾ ਕਿ ਚਲੋ ਜੀ ਮੈਂ ਹੁਣ ਇੱਥੇ ਹੀ ਸੈਟਲ ਹਾਂ, ਇੱਥੇ ਕੋਈ ਆਪਣਾ ਬਿਜ਼ਨਸ ਖੋਲ੍ਹ ਲੈਣਾ, ਪੈਟਰੋਲ ਪੰਪ ਖੋਲ੍ਹ ਲੈਣਾ, ਰੈਸਟੋਰੈਂਟ ਖੋਲ੍ਹ ਲੈਣਾ। ਤੁਸੀਂ ਕਿਉਂ ਸੋਚਿਆ ਕਿ ਹਾਂ
ਕੰਮ ਕੰਮ ਉੱਥੇ ਵੀ ਮੈਡਮ ਬਹੁਤ ਵਧੀਆ ਸੀਗਾ, ਬਟ ਗੱਲ ਇਹ ਕਿ ਨਾ ਜੋ ਕੁਛ ਕਾਫੀ ਚੀਜ਼ਾਂ ਮੈਂ ਫੇਸ ਕੀਤੀਆਂ ਸੀਗੀਆਂ ਜਿਹੜੀਆਂ ਸ਼ਾਇਦ ਮੈਂ ਨਹੀਂ ਚਾਹੁੰਦਾ ਕਿ ਕਿਸੇ ਹੋਰ ਨੂੰ ਫੇਸ ਕਰਨੀਆਂ ਪੈਣ, ਹਨਾ।
ਲਾਈਕ ਕਿੱਦਾਂ?
ਗਲਤ ਗਾਈਡੈਂਸ, ਗਲਤ ਪਰਸਨ ਕੋਲ ਤੁਸੀਂ ਆਪਣਾ ਕੰਮ ਦੇਣਾ, ਇਹ ਗੱਲਾਂ ਬਹੁਤ ਮੈਟਰ ਕਰਦੀਆਂ।
ਹਾਂ। ਹੂੰ ਹੂੰ
ਪੈਸੇ ਫਸਾਉਣੇ, ਟਾਈਮ ਵੇਸਟ ਹੋਣਾ, ਇਹ ਗੱਲਾਂ ਛੋਟੀਆਂ ਨਹੀਂ ਹੁੰਦੀਆਂ।
ਹੂੰ ਹੂੰ
ਇੱਕ ਨਾਰਮਲ ਫੈਮਿਲੀ ਕੋਲ ਜੇ ਕਿਸੇ ਨੇ ਦੋ ਲੱਖ ਲਾ ਕੇ ਵੀ ਆਪਣਾ ਬੱਚਾ ਭੇਜਣਾ ਨਾ, ਉਹਦੇ ਲਈ ਦੋ ਲੱਖ ਵੀ ਬਹੁਤ ਵੱਡੀ ਗੱਲ ਹੁੰਦੀ ਆ।
ਹੂੰ ਬਿਲਕੁਲ।
ਅੱਜ ਤਾਂ ਚਲੋ ਗੱਲਾਂ ਹੀ ਕੈਨੇਡਾ, ਯੂਰਪ, ਵੱਡੀਆਂ ਕੰਟਰੀਆਂ ਦੀਆਂ ਹੁੰਦੀਆਂ ਨਾ।
ਹੂੰ ਹੂੰ ਹੂੰ
ਉਦੋਂ ਛੋਟੀ ਕੰਟਰੀ ਨੂੰ ਵੀ, ਲਾਈਕ ਦੁਬਈ ਨੂੰ ਵੀ ਤੁਸੀਂ ਲਾ ਲਓ ਹਨਾ, ਉਹ ਵੀ ਬਹੁਤ, ਜਿਹਦਾ ਬੱਚਾ ਦੁਬਈ ਵੀ ਗਿਆ ਹੁੰਦਾ ਸੀ ਨਾ, ਉਹਨੂੰ ਬਹੁਤ ਵਧੀਆ ਮੰਨਿਆ ਜਾਂਦਾ ਸੀ।
ਹੂੰ ਹੂੰ
ਕਹਿੰਦੇ ਕਿਸੇ ਨੇ ਕੁੜੀ ਵੀ ਵਿਆਹੁਣੀ ਹੋਵੇ, ਉਹ ਕਹਿੰਦਾ ਹੁੰਦਾ ਮੇਰਾ ਜਵਾਈ ਬਾਹਰ ਹੋਵੇ, ਹਨਾ।
ਹਾਂ, ਬਿਲਕੁਲ।
ਇਹ ਗੱਲ ਅਗਲਾ ਸੋਚਦਾ ਕਿ ਚਲੋ ਸਾਡੀ ਕੁੜੀ ਵਧੀਆ ਰੋਟੀ ਖਾਊਗੀ, ਹਨਾ।
ਹਾਂ ਹਾਂ ਹਾਂ। ਹੂੰ
ਫਿਰ ਮੈਂ ਸੋਚਿਆ ਕਿ ਯਾਰ ਇੱਕ ਅੱਛੇ ਢੰਗ ਨਾਲ ਕੰਮ ਕੀਤਾ ਜਾਵੇ, ਕਿ ਇੱਕ ਅੱਛੀ ਸੇਧ ਦਿੱਤੀ ਜਾਵੇ ਹਰ ਇੱਕ ਦੇ ਬੱਚੇ ਨੂੰ, ਚਾਹੇ ਉਹ ਮੁੰਡਾ ਆ, ਚਾਹੇ ਉਹ ਕੁੜੀ ਆ, ਚਾਹੇ ਉਹ ਸਟੱਡੀ ਵੀਜ਼ਾ, ਚਾਹੇ ਉਹ ਟੂਰਿਸਟ ਵੀਜ਼ਾ, ਹਨਾ।
ਹੂੰ ਹੂੰ
ਆਪਾਂ ਅੱਛੇ ਢੰਗ ਨਾਲ ਕੰਮ ਕਰੀਏ ਕਿ ਉਹਨਾਂ ਦੇ ਬੱਚਿਆਂ ਨੂੰ ਬਾਹਰ ਭੇਜੀਏ ਇੱਕ ਅੱਛੇ ਢੰਗ ਨਾਲ, ਜੇ ਉਹਨਾਂ ਤੋਂ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਹਿਡਨ ਚਾਰਜਸ ਨਾ ਲੈ ਨਾ ਲਏ ਜਾਣ, ਕੋਈ ਐਡਵਾਂਸ ਨਾ ਲਿਆ ਜਾਵੇ, ਚੰਗੀ ਸਲਾਹ ਦਿੱਤੀ ਜਾਵੇ।
ਹੂੰ ਹੂੰ
ਕਈ ਵਾਰ ਤੁਹਾਡੇ ਤੋਂ ਕਲਾਇੰਟ ਕੰਮ ਨਹੀਂ ਵੀ ਕਰਾਉਂਦਾ, ਪਰ ਤੁਸੀਂ ਉਹਨੂੰ ਚੰਗੀ ਰਾਏ ਦੇ ਕੇ ਤੋਰੋ ਕਿ ਹਾਂ ਤੁਹਾਨੂੰ ਯਾਦ ਕਰੇ।
ਹੂੰ ਮਤਲਬ ਇੱਕ ਗੱਲਬਾਤ ਹੁੰਦੀ ਹੈ, ਕਹਿੰਦੇ ਕਿ ਤੁਸੀਂ ਕਿਸੇ ਨਾਲ ਗੱਲਬਾਤ ਕੀਤੀ ਹੋਈ ਹੈ ਤੇ ਉਹ ਲੰਮੇ ਸਮੇਂ ਤੱਕ ਯਾਦ ਰਹਿੰਦੀ ਹੈ, ਹਨਾ?
ਬਿਲਕੁਲ ਬਿਲਕੁਲ। ਕੰਮ ਕਰਨਾ ਹੀ ਸਭ ਕੁਝ ਨਹੀਂ ਹੁੰਦਾ, ਕਈ ਵਾਰ ਤੁਹਾਡੀ ਗੱਲਬਾਤ ਹੀ ਬੰਦਾ ਯਾਦ ਰੱਖਦਾ ਕਿ ਯਾਰ ਮੈਨੂੰ ਉਹਨੇ ਰਾਈਟ ਚੋਇਸ, ਇੱਕ ਅੱਛੀ ਸਲਾਹ ਦਿੱਤੀ ਸੀਗੀ।
ਹੂੰ ਸਲਾਹ ਦਿੱਤੀ ਸੀ।
ਹਾਂਜੀ।
ਹਾਂ, ਪਰ ਅੱਜ ਕੱਲ੍ਹ ਇਹ ਵੀ ਕਹਿੰਦੇ ਆ ਨਾ ਕਿ ਬਿਨਾਂ ਪੁੱਛੇ ਕਿਸੇ ਨੂੰ ਸਲਾਹ ਵੀ ਨਹੀਂ ਦੇਣੀ ਚਾਹੀਦੀ, ਸਲਾਹ ਦਿੱਤੀ ਵੀ ਮਾੜੀ ਹੁੰਦੀ ਹੈ।
ਚਲੋ ਬਿਨਾਂ ਪੁੱਛੇ ਤਾਂ ਆਪਾਂ ਨਹੀਂ ਕਹਿ ਸਕਦੇ।
<laughs>
ਚਲੋ ਜਦੋਂ ਆਫਿਸ 'ਚ ਕਿਸੇ ਨੇ ਵਿਜ਼ਿਟ ਕੀਤਾ, ਉਹਨੇ ਆਪਣੀ ਪ੍ਰੋਫਾਈਲ ਡਿਸਕਸ ਕੀਤੀ ਕਿ ਹਾਂ, ਹਰ ਇੱਕ ਬੰਦੇ ਨੇ ਜਿਹੜਾ ਆਇਆ ਹੁੰਦਾ ਤੁਹਾਡੇ ਆਫਿਸ, ਉਹਨੇ ਪਾਸਪੋਰਟ ਤੁਹਾਨੂੰ ਦੇ ਕੇ ਨਹੀਂ ਜਾਣਾ ਹੁੰਦਾ।
ਹਾਂ ਜੀ। ਹੂੰ ਬਿਲਕੁਲ।
ਕਈ ਬੰਦਾ ਸੋਚਦਾ ਹੁੰਦਾ ਕਿ ਮੇਰੀ ਆਹ ਪ੍ਰੋਫਾਈਲ ਹੈ, ਉਹਨੇ ਹੋਰ ਦੋ ਚਾਰ ਆਫਿਸਾਂ 'ਚ ਜਾਣਾ ਵੀ ਹੁੰਦਾ ਨਾ।
ਹੂੰ ਹੂੰ ਹੂੰ
ਬਟ ਆਪਣਾ ਜਦੋਂ ਉਹ ਦੋ ਚਾਰਾਂ ਨੂੰ ਉਹਨੇ ਮਿਲ ਵੀ ਲਿਆ ਨਾ, ਉਹ ਘਰੇ ਜਾ ਕੇ ਸੋਚੇ ਵੀ ਮੈਨੂੰ ਕਿ ਇਸ ਬੰਦੇ ਨੇ ਕੀ ਕਿਹਾ ਸੀ, ਕਿ ਇਸ ਬੰਦੇ ਨੇ ਕੀ ਕਿਹਾ ਸੀ।
ਹੂੰ
ਫਿਰ ਉਹ ਤੁਹਾਨੂੰ ਯਾਦ ਰੱਖਦਾ ਕਿ ਯਾਰ ਉਸ ਬੰਦੇ ਨੇ ਮੈਨੂੰ ਅਪਰੋਚ ਵੀ ਨਹੀਂ ਕੀਤੀ ਕਿ ਮੈਨੂੰ ਪਾਸਪੋਰਟ ਦੇ ਕੇ ਜਾ, ਬਟ ਉਹਦੀ ਗੱਲਾਂ ਮੈਨੂੰ ਚੰਗੀਆਂ ਲੱਗੀਆਂ, ਮੈਂ ਦੁਬਾਰਾ ਉੱਥੇ ਜਾਵਾਂ ਤੇ ਉਹਨਾਂ ਨੂੰ ਪਾਸਪੋਰਟ ਦੇ ਕੇ ਆਵਾਂ, ਆਪਣਾ ਕੰਮ ਕਰਵਾਵਾਂ।
ਹੂੰ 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 ਵਿਜ਼ਿਟ ਕਰਦਾ। ਹੂੰ ਬਿਲਕੁਲ। ਅ, ਕਦੇ ਏਦਾਂ ਨਹੀਂ ਲੱਗਾ ਕਿ ਯਾਰ ਇਸ ਅ, ਜਿਹੜੀ ਇੰਡਸਟਰੀ ਹੈ 'ਚ ਤਾਂ ਬਹੁਤ ਗਾਲਾਂ ਕੱਢਦੇ ਆ ਲੋਕੀ, ਕਮੈਂਟ ਬਹੁਤ ਗੰਦੇ ਗੰਦੇ ਕਰਦੇ ਆ, ਏਜੰਟਾਂ ਨੂੰ ਮਾੜਾ ਹੀ ਕਹਿੰਦੇ ਆ, ਹਨਾ, ਬਾਹਲਾ ਚੰਗਾ ਕਿਤੇ ਮੰਨਿਆ ਨਹੀਂ ਗਿਆ, ਤੁਹਾਨੂੰ ਏਦਾਂ ਨਹੀਂ ਲੱਗਾ ਕਿ ਛੱਡ ਦਈਏ?
ਨਹੀਂ ਨਹੀਂ ਮੈਮ, ਇਹ ਹੋਰ ਮਜ਼ਬੂਤ ਕਰਦੀਆਂ ਚੀਜ਼ਾਂ, ਆਪਣੇ ਕੰਮਕਾਰ ਨੂੰ ਚੰਗੇ ਢੰਗ ਨਾਲ ਕਰਨ ਦੀ ਇੱਕ ਸੇਧ ਦਿੰਦੀਆਂ।
ਹੂੰ ਹੂੰ
ਸਿੱਕੇ ਦੇ ਦੋ ਪਹਿਲੂ ਹੁੰਦੇ ਆ।
ਬਿਲਕੁਲ।
ਜੇ ਆਪਾਂ ਮੇਰੀ ਲਾਈਨ ਨੂੰ ਛੱਡ ਕੇ ਏਜੰਟ ਲਫ਼ਜ਼ ਨੂੰ ਇੱਕ ਹਨਾ ਇੱਕ ਕ੍ਰਿਮੀਨਲ ਤਰ੍ਹਾਂ ਦੇਖਿਆ ਜਾਂਦਾ।
ਹੂੰ
ਮੈਂ ਕਹਿੰਦਾ ਪਾਬਲੋ ਐਸਕੋਬਾਰ ਜਿੱਦਾਂ ਹਨਾ ਇੱਕ ਬਹੁਤ ਵੱਡਾ ਗੁੰਡਾ ਸੀਗਾ, ਉਸ ਤਰ੍ਹਾਂ ਕਿ ਸਾਡੀ ਲਾਈਨ ਨੂੰ ਦੇਖਿਆ ਜਾਣ ਲੱਗ ਪਿਆ।
ਹੂੰ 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 ਬਿਲਕੁਲ।
ਸਾਰੇ ਨਹੀਂ ਇਦਾਂ ਦੇ ਹੁੰਦੇ, ਸਾਰੇ ਨਹੀਂ ਹੁੰਦੇ।
ਹੂੰ
ਮੈਂ ਨਹੀਂ ਕਹਿੰਦਾ, ਮੇਰੇ ਤੋਂ ਇਲਾਵਾ ਬਹੁਤ ਅੱਛੇ ਕੰਮ ਕਰਨ ਵਾਲੇ ਲੋਕੀ ਬੈਠੇ ਆ।
ਹੂੰ
ਦੇਖੋ, ਆਪਾਂ ਨੂੰ ਨਹੀਂ ਪਤਾ ਹੁੰਦਾ ਆਪਣੇ ਜਿਹੜਾ ਆਂਢ ਗੁਆਂਢ 'ਚ ਬੰਦਾ ਰਹਿੰਦਾ ਉਹ ਕੀ ਕਰਦਾ ਪਿਆ ਨਾ।
ਹੂੰ ਹੂੰ
ਉਹਨੇ ਆਪਣੀ ਬਾਈਕ ਸਟਾਰਟ ਕੀਤੀ, ਆਪਣੀ ਗੱਡੀ ਲੈ ਕੇ ਗਿਆ, ਆਪਾਂ ਨੂੰ ਲੱਗਦਾ ਹੁੰਦਾ ਕਿ ਜੌਬ ਤੇ ਗਿਆ ਨਾ, ਬਟ ਉਹ ਕੀ ਉਹ ਕ੍ਰਾਈਮ ਕਰਦਾ ਪਿਆ, ਉਹ ਕੋਈ ਧੰਦਾ ਕਰਦਾ ਪਿਆ, ਕੋਈ ਡਰੱਗ ਦਾ ਕੰਮ ਕਰਦਾ ਪਿਆ, ਸਾਨੂੰ ਤਾਂ ਨਹੀਂ ਪਤਾ।
ਹੂੰ ਹੂੰ ਬਿਲਕੁਲ।
ਅਸੀਂ ਤਾਂ ਲੋਕਾਂ ਦੇ ਸਾਹਮਣੇ ਪਏ ਕੰਮ ਕਰਦੇ ਪਏ ਆ।
ਹੂੰ ਹੂੰ
ਤੁਸੀਂ ਸਾਨੂੰ ਜਦੋਂ ਮਰਜ਼ੀ ਆ ਕੇ ਮਿਲ ਸਕਦੇ ਆ, ਸਾਡਾ ਆਫਿਸ ਆ, ਸਾਡੀ ਕੋਈ ਆਇਡੈਂਟੀਟੀ ਆ, ਗਵਰਨਮੈਂਟ ਤੋਂ ਲਾਇਸੈਂਸ ਹੋਲਡਰ ਆ ਅਸੀਂ।
ਹੂੰ ਬਿਲਕੁਲ। ਹੂੰ ਹੂੰ
ਕੋਈ ਕੋਈ ਡਰੱਗ ਡੀਲਰ ਤਾਂ ਨਹੀਂ ਹੈਗੇ ਨਾ, ਲੋਕਾਂ ਦੇ ਬੱਚੇ ਨਸ਼ੇ ਤੇ ਨਹੀਂ ਲਾ ਰਹੇ ਨਾ, ਕੁਛ ਕੁਛ ਗੰਦੀ ਸੇਧ ਤੇ ਨਹੀਂ ਦੇ ਰਹੇ ਨਾ।
ਹੂੰ ਹੂੰ ਹੂੰ
ਜੇ ਤੁਹਾਡੇ ਬੱਚੇ ਦਾ ਪਾਸਪੋਰਟ ਲਿਆ ਤਾਂ ਪੈਸੇ ਲਏ, ਅਸੀਂ ਤੁਹਾਡੇ ਬੱਚੇ ਨੂੰ ਬਾਹਰ ਭੇਜਦੇ ਪਏ ਆ।
ਹੂੰ
ਬਾਹਰ ਬੱਚਾ ਜਾਵੇ, ਤੁਹਾਨੂੰ ਖੁਸ਼ੀ ਦੇਵੇ, ਤਾਂ ਤੁਹਾਡੇ ਲਈ ਘਰ ਬਣਾਵੇ, ਆਪਣੇ ਮਾਪਿਆਂ ਨੂੰ ਪੈਸੇ ਪਾਉਂਦਾ ਬੱਚਾ, ਹਨਾ।
ਹੂੰ
ਇੱਥੇ ਤੁਸੀਂ ਵੀ ਦੇਖ ਸਕਦੇ ਹੋ ਤਾਂ ਕਿੰਨਾ ਡਰੱਗ ਇਸ ਵੇਲੇ ਡਰੱਗ ਕਿੰਨਾ ਆਪਣੇ ਪੰਜਾਬ 'ਚ।
ਬਿਲਕੁਲ, ਉਹ ਤਾਂ ਹੈ। ਮੈਂ ਤੁਹਾਡੀ ਗੱਲ ਟੋਕਣਾ ਚਾਹੂੰਗੀ, ਇਹ ਜਿੱਦਾਂ ਲੋਕ ਕਹਿ ਰਹੇ ਅੱਜ ਕੱਲ੍ਹ ਕਿ ਏਜੰਟਾਂ ਨੇ ਪੰਜਾਬ ਖਾਲੀ ਕਰਤਾ, ਹੈ ਨਾ।
ਜੀ ਜੀ
ਸਾਡੇ ਲਾਗੇ ਵੀ, ਮਤਲਬ ਮੈਂ ਆਪਦੇ ਘਰ ਦੀ ਗੱਲ ਕਰੂੰਗੀ, ਸਾਡੇ ਲਾਗੇ ਵੱਡੇ ਵੱਡੇ ਮਹਿਲ ਹੀ ਪਏ ਹੋਏ ਆ ਨਾ, ਸਾਰੀਆਂ ਕੋਠੀਆਂ ਬਹੁਤ ਵੱਡੀਆਂ ਵੱਡੀਆਂ, ਪਰ ਰਹਿੰਦਾ ਕੌਣ ਹੈ?
ਜੀ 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 ਜੀ
ਜਿਹੜੇ ਪ੍ਰਵਾਸੀ ਆਪਣੇ, ਹੈ ਨਾ, ਉਹ ਉਹ ਉਹਨਾਂ ਦੇ ਪਰਿਵਾਰ ਆ ਕੇ ਰਹਿੰਦੇ ਆ, ਬਾਕੀ ਕੋਠੀਆਂ ਖਾਲੀ, ਬਿਲਕੁਲ ਖਾਲੀ ਹੈ ਨਾ।
ਜੀ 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 ਜੀ।
ਤੇ ਪੰਜਾਬ ਨੂੰ ਖਾਲੀ ਕਰਨ ਦੇ ਵਿੱਚ ਏਜੰਟਾਂ ਦਾ ਹੀ ਹੱਥ ਹੈ।
ਹੁਣ ਦੇਖੋ, ਜਿਹੜੇ ਤੁਸੀਂ ਮਹਿਲਾਂ ਦੀ ਗੱਲ ਕੀਤੀ, ਜੇ ਉਹ ਪਰਿਵਾਰ ਇੰਡੀਆ 'ਚ ਹੁੰਦੇ, ਇੱਥੇ ਰਹਿੰਦੇ ਹੁੰਦੇ, ਤੁਹਾਡੇ ਆਂਢ ਗੁਆਂਢ 'ਚ ਰਹਿੰਦੇ ਹੁੰਦੇ, ਫਿਰ ਉਹ ਮਹਿਲ ਹੋਣੇ ਸੀ ਜਾਂ ਨਹੀਂ ਹੋਣੇ ਸੀ?
ਹੂੰ ਹੂੰ
ਨਹੀਂ, ਨਹੀਂ ਹੋਣੇ ਸੀ ਨਾ।
ਬਿਲਕੁਲ ਨਹੀਂ, ਨਹੀਂ ਨਹੀਂ ਹੋਣੇ।
ਹੁਣ ਤੁਹਾਡੇ ਰਿਲੇਟਿਵ ਵੀ ਬਾਹਰ ਗਏ ਹੋਣੇ ਆ, ਹਨਾ, ਤੁਹਾਡਾ ਕੋਈ ਭਰਾ ਕੋਈ ਹਨਾ ਗਏ ਹੋਣੇ ਆ ਨਾ।
ਹੂੰ ਹਾਂ, ਬਿਲਕੁਲ। ਹੂੰ ਹੂੰ
ਜੋ ਇੱਥੇ ਰਹਿੰਦੇ ਹੁੰਦੇ, ਬਾਹਰ ਜਾਣ ਦਾ, ਮੈਂ ਤੁਹਾਨੂੰ ਪੁੱਛਦਾ, ਤੁਹਾਡਾ ਬਾਹਰ ਜਾਣ ਦਾ ਸੁਪਨਾ ਹੈਗਾ ਨਹੀਂ ਹੈਗਾ?
ਹੂੰ ਅ, ਮੈਂ ਤਾਂ ਸੋਚਿਆ ਨਹੀਂ ਸੀ ਬਾਹਰ ਜਾਣ ਦਾ, ਹੈ ਨਾ, ਪਰ ਕਈ ਲੱਗਾ ਆਲੇ ਦੁਆਲੇ ਸੁਣ ਕੇ ਕਿ ਹਾਂ ਯਾਰ ਇੱਕ ਵਾਰੀ ਟਰਾਈ ਕਰਨਾ ਚਾਹੀਦਾ, ਉੱਦਾਂ ਨਹੀਂ ਜਾਣਾ, ਘੁੰਮਣ ਫਿਰਨ ਹੀ ਚੱਲ ਜਾਓ।
ਫਿਊਚਰ ਆਪਾਂ ਆਪਣਾ ਸਟਰੋਂਗ ਕਰਨਾ ਚਾਹੁੰਦੇ ਆ, ਕਿਉਂਕਿ ਜੋ ਆਪਾਂ ਹੁਣ ਜੀ ਰਹੇ ਆ ਨਾ, ਹਰ ਕੋਈ ਬੰਦਾ ਚਾਹੁੰਦਾ ਮੇਰਾ ਕੱਲ੍ਹ ਖੁਸ਼ੀਆਂ ਭਰਿਆ ਹੋਵੇ।
ਹੂੰ ਬਿਲਕੁਲ।
ਹੁਣ ਮੈਂ ਆ ਦੇਖੋ, ਮੇਰੇ ਦੋ ਧੀਆਂ ਆ, ਹਨਾ।
ਹੂੰ
ਮੈਂ ਚਾਹੁੰਦਾ ਮੈਂ ਤੁਸੀਂ ਪੈਸਾ ਕਮਾਉਣਾ, ਚਾਹੇ ਤੁਸੀਂ ਬਾਹਰ ਜਾ ਕੇ ਕਮਾਓ, ਚਾਹੇ ਤੁਸੀਂ ਇੰਡੀਆ ਰਹਿ ਕੇ ਕਮਾਓ।
ਹੂੰ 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 ਹੂੰ
ਮੈਂ ਨਹੀਂ ਕਹਿੰਦਾ ਕਿ ਤੁਸੀਂ ਇੰਡੀਆ ਛੱਡ ਕੇ ਬਾਹਰ ਹੀ ਜਾਓ, ਪੰਜਾਬ ਛੱਡ ਕੇ ਬਾਹਰ ਹੀ ਜਾਓ। ਜੇ ਤੁਸੀਂ ਇੱਥੇ ਕੈਪੇਬਲ ਹੈਗੇ ਆ ਨਾ, ਤੁਹਾਡੇ ਕੋਲ ਅੱਛੀ ਸਟੱਡੀ, ਦੇਖੋ ਇੱਕ ਰੇਹੜੀ ਲਾਉਣ ਵਾਲਾ ਵੀ ਸੋਹਣੇ ਪੈਸੇ ਕਮਾ ਸਕਦਾ ਜੇ ਉਹਦੀ ਨੀਤ ਹੋਵੇ।
ਹੂੰ ਹੂੰ ਬਿਲਕੁਲ।
ਇਹ ਮੁੱਦਾ ਇਹ ਨਹੀਂ ਹੈਗਾ ਕਿ ਤੁਸੀਂ ਇੱਥੋਂ ਇੰਡੀਆ ਤੋਂ ਬਾਹਰ ਗਏ ਤਾਂ ਤੁਸੀਂ ਉੱਥੇ ਜਾ ਕੇ ਇੱਥੋਂ ਏਅਰਪੋਰਟ ਤੇ ਉਤਰੇ ਆ ਤੇ ਬਾਹਰ ਨੋਟਾਂ ਦੀ ਗੱਡੀ ਫੜੇ ਖੜੀ ਆ ਤੇ ਉੱਥੋਂ ਪੈਸੇ ਚੱਕੇ ਤੇ ਘਰ ਨੂੰ ਪਾਤੇ।
ਹੂੰ
ਕੰਮ ਕਰਨਾ ਪੈਣਾ ਉੱਥੇ ਜਾ ਕੇ।
ਹੂੰ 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 ਹੂੰ
ਇੱਥੇ ਤੁਹਾਡੇ ਕੋਲ ਫਿਰ ਵੀ ਐਸ਼ ਹੈਗੀ ਆ, ਸਕੂਨ ਹੈਗਾ ਆ, ਦਿਲ ਕੀਤਾ ਕੰਮ ਤੇ ਜਾਣਾ, ਨਹੀਂ ਜਾਣਾ ਤੁਹਾਡੀ ਮਰਜ਼ੀ।
ਹੂੰ, ਪੱਕੀ ਪਕਾਈ ਮਿਲ ਜਾਂਦੀ ਹੈ। ਹੂੰ ਹੂੰ
ਉੱਥੇ ਪੱਕੀ ਪਕਾਈ ਨਹੀਂ ਮਿਲਣੀ, ਉੱਥੇ ਰੋਟੀ ਵੀ ਆਪ ਪਕਾਉ- ਅਹ ਪਕਾਉਣੀ ਪੈਣੀ ਆ, ਕੱਪੜੇ ਵੀ ਆਪ ਧੋਣੇ ਪੈਣੇ, ਹਰ ਚੀਜ਼ ਆਪ ਕਰਨੀ ਪੈਂਦੀ ਆ।
ਹੂੰ।
ਬਾਹਰ ਇੱਥੇ ਨਾਲੋਂ ਟਫ ਲਾਈਫ ਆ।
ਹਾਂ, ਜੇ ਸ਼ਿਫਟ ਲੱਗੂਗੀ ਫੇਰ ਹੀ ਰੋਟੀ ਖਾਣੀ, ਉੱਦਾਂ ਨਹੀਂ। ਹੂੰ
ਬਿਲਕੁਲ, ਉੱਥੇ ਬੰਦੇ ਦਾ ਸਿਰ ਦੁਖਦਾ, ਬਿਮਾਰ ਆ ਤਾਂ ਵੀ ਤੁਹਾਨੂੰ ਕੰਮ ਤੇ ਜਾਣਾ ਪੈਂਦਾ।
ਹੂੰ
ਬਾਹਰ ਵਾਲੇ ਕਿਉਂ ਆਪਾਂ ਨੂੰ, ਬਾਹਰ ਵਾਲੇ ਦੇਖ, ਤੁਸੀਂ ਦੇਖਿਆ ਹੋਣਾ, ਤੁਸੀਂ ਸੁਣਿਆ ਹੋਣਾ, ਆਪਣੀ ਫੈਮਿਲੀ 'ਚੋਂ, ਆਪਣੇ ਰਿਲੇਟਿਵਸ ਤੋਂ ਵੀ ਸੁਣਿਆ ਹੋਣਾ, ਕਈ ਵਾਰੀ ਮਾਂ ਮਾਂ ਬਾਪ ਆਪਣੇ ਬੱਚੇ ਨੂੰ ਨਹੀਂ ਮਿਲ ਪਾਉਂਦੇ, ਹਸਬੈਂਡ ਵਾਈਫ ਦੀ ਸ਼ਿਫਟਾਂ 'ਚ ਗੈਪ ਹੁੰਦਾ, ਕਿਉਂਕਿ ਉੱਥੇ ਕੰਮ ਦੀ ਕਦਰ ਕੀਤੀ ਜਾਂਦੀ ਆ, ਬੰਦੇ ਦੀ ਨਹੀਂ।
ਹੂੰ ਹੂੰ ਹੂੰ। ਬਿਲਕੁਲ। ਹੂੰ, ਬਿਲਕੁਲ।
ਉਹ ਸੈਚਰਡੇ ਸੰਡੇ ਉਹਨਾਂ ਕੋਲ ਆਉਂਦਾ, ਉਦੋਂ ਆਪਣੀ ਆਪਣਾ ਟਾਈਮ ਸਪੈਂਡ ਕਰਦੇ। ਉਹ ਕਹਿੰਦੇ ਕੰਮ ਨਾ ਜੀਓ।
ਹਾਂ, ਉਹ ਕੰਮ 'ਚ ਚਲੇ।
ਡੈਥ ਰੇਸ਼ੋ ਵੀ ਆਪਣੀ ਜ਼ਿਆਦਾ ਉਹਨਾਂ ਨਾਲ ਹੀ ਉਹਨਾਂ ਦੀ ਘੱਟ ਆ, ਕਿਉਂਕਿ ਉਹ ਸਟ੍ਰੈਸ, ਜੀ ਜੀ, ਉਹ ਸਟ੍ਰੈਸ ਜਿਹੜੀ ਹੈ ਨਾ, ਜਦੋਂ ਉਹਨਾਂ ਕੋਲ ਸੈਚਰਡੇ ਸੰਡੇ ਆਉਂਦਾ ਨਾ, ਉਹ ਆਪਣਾ ਟਾਈਮ ਸਪੈਂਡ ਕਰਦੇ ਆ, ਨਾ ਕਿ ਜੋ ਹਫ਼ਤੇ 'ਚ ਕੀਤਾ ਉਹਦੇ ਬਾਰੇ ਡਿਸਕਸ ਕਰਦੇ ਆ।
ਹੂੰ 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 ਹੂੰ। ਇਹ ਗੱਲਬਾਤ ਹੀ ਨਹੀਂ ਹੋਣੀ, ਲੜਾਈਆਂ ਝਗੜੇ ਹੀ ਨਹੀਂ ਹੋਣੇ। ਹਾਂ। ਹੂੰ ਹੂੰ
ਉਹ ਆਪਣੀ ਜ਼ਿੰਦਗੀ ਨੂੰ ਜੀਂਦੇ ਆ।
ਹੂੰ।
ਆਪਣੇ ਤੇ ਇੱਥੇ ਆਪਣੇ ਤਾਂ ਰੋਜ਼ ਕਲੇਸ਼ ਆ।
ਰੋਜ਼ ਕਲੇਸ਼, ਬਿਲਕੁਲ।
ਤੁਸੀਂ ਸਵੇਰੇ ਅ, ਬੰਦਾ ਕੰਮ ਅ, ਉੱਠਿਆ, ਉਹਨੇ ਆਪਣਾ ਰੈਡੀ ਹੋਇਆ ਆਫਿਸ ਜਾਣ ਨੂੰ ਜਾਂ ਕੰਮ ਤੇ ਜਾਣ ਨੂੰ, ਤੇ ਨਾਲ ਹੀ ਸ਼ੁਰੂ ਹੋ ਜਾਂਦਾ ਕਿ ਵੀ ਘਰ ਆਹ ਚੀਜ਼ ਹੈ ਨਹੀਂ ਤਾਂ ਉਹ ਚੀਜ਼ ਹੈ ਨਹੀਂ।
ਹੂੰ ਹੂੰ ਹੂੰ
ਇੱਕ ਬੰਦਾ ਕਿੱਦਾਂ ਸਰਵਾਈਵ ਕਰੂਗਾ?
ਹੂੰ। ਹਾਂ, ਇੱਕ ਇਹ ਮਤਲਬ ਅੱਜ ਕੱਲ੍ਹ ਇੱਦਾਂ ਹੈ ਕਿ ਅਗਰ ਜੇ ਤੁਸੀਂ ਦਸ ਬੰਦੇ ਜਾਂ ਪੰਜ ਬੰਦੇ ਫੈਮਿਲੀ 'ਚੋਂ, ਪੰਜਾਂ ਨੂੰ ਹੀ ਕੰਮ ਕਰਨਾ ਪਊਗਾ ਨਾ, ਇੱਕ ਬੰਦਾ ਸਿੰਗਲ ਬੰਦਾ, ਹੂੰ, ਇੱਕ ਸਿੰਗਲ ਬੰਦਾ ਨਹੀਂ।
ਕੰਮ ਕ- ਕੰਮ ਜ਼ਰੂਰੀ ਆ, ਕੰਮ ਕਰਨਾ ਜ਼ਰੂਰੀ ਆ। ਆਪਣੇ ਇੱਥੇ ਇੰਡੀਆ 'ਚ ਥੋੜ੍ਹਾ ਜਿਹਾ ਉਲਟਾ ਆ। ਆਪਣੇ ਕਹਿੰਦੇ ਇੱਕ ਬੰਦਾ ਕੰਮ ਕਰਦਾ, ਚਾਰ ਬਹਿ ਕੇ ਖਾ ਲਓ, ਬਟ ਨਹੀਂ, ਬਾਹਰ ਕਹਿੰਦੇ ਤੁਸੀਂ ਕੰਮ ਕਰੋ ਫਿਰ ਰੋਟੀ ਮਿਲਦੀ ਬੰਦੇ ਨੂੰ, ਕਿਉਂਕਿ ਉੱਥੇ ਹਰ ਚੀਜ਼ ਦਾ ਰੈਂਟ ਆ, ਗੈਸ ਲਾ ਲਓ, ਪਾ- ਪਾਣੀ ਲਾ ਲਓ, ਹਰ ਚੀਜ਼ ਦੇ ਤੁਹਾਨੂੰ ਪੈਸੇ ਦੇਣੇ ਪੈਂਦੇ ਆ।
ਹੂੰ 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 ਹੂੰ
ਸਾਡੇ ਇੱਥੇ ਕਾਫੀ ਚੀਜ਼ਾਂ ਸਾਨੂੰ ਫ੍ਰੀ ਮਿਲਦੀਆਂ, ਇਸ ਕਰਕੇ ਅਸੀਂ ਥੋੜ੍ਹੀ ਜਿਹੀ ਕਦਰ ਘੱਟ ਕਰਦੇ ਹਾਂ।
ਹੂੰ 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 ਹੂੰ
ਬਾਹਰ ਸਾਨੂੰ ਕੰਮ ਕਰੋਗੇ ਤਾਂ ਤੁਹਾਨੂੰ ਇਹ ਚੀਜ਼ਾਂ ਪ੍ਰੋਵਾਈਡ ਹੋਣੀਆਂ, ਨਹੀਂ ਤਾਂ ਨਹੀਂ ਹੋਣੀਆਂ।
ਹੂੰ
ਆਪਣੇ ਇੰਡੀਆ 'ਚ ਇਹ ਚੀਜ਼ ਹੁਣ ਬੱਚੇ ਆਪਾਂ ਅ, ਮੈਂ ਵੀ ਮੈਂ ਇੰਨਾ ਚਿਰ ਬਾਹਰ ਰਿਹਾ ਨਾ, ਮੇਰਾ ਛੋਟਾ ਵੀ ਬਾਹਰ ਆ ਨਾ, ਮੇਰਾ ਅ, ਜਿਹੜਾ ਮਿਡ ਸਭ ਤੋਂ ਛੋਟਾ ਆ, ਉਹ ਵੀ ਬਾਹਰ ਆਉਂਦਾ ਜਾਂਦਾ ਆ।
ਹੂੰ ਹੂੰ ਹੂੰ। ਜੀ।
ਜ਼ਰੂਰੀ ਨਹੀਂ ਤੁਸੀਂ ਬਾਹਰ ਸਾਰੀ ਲਾਈਫ ਹੀ ਕੱਟਣੀ ਆ, ਤੁਸੀਂ ਪੈਸੇ ਕਮਾ ਲਏ, ਤੁਸੀਂ ਬਾਹਰ ਆ ਜਾਓ, ਇ- ਇੰਡੀਆ ਆ ਜਾਓ, ਆਪਣੀ ਲਾਈਫ ਵਧੀਆ ਸਪੈਂਡ ਕਰੋ, ਆਪਣੇ ਪਰਿਵਾਰ ਨੂੰ ਰੱਖੋ, ਸੋਹਣਾ ਘਰ ਬਣਾਓ, ਹਨਾ।
ਹੂੰ
ਜ਼ਰੂਰੀ ਤਾਂ ਨਹੀਂ ਤੁਸੀਂ ਬਸ ਉੱਥੇ ਦੇ ਹੋ ਕੇ ਰਹਿ ਜਾਣਾ।
ਹੂੰ
ਬਾਹਰ ਬੰਦਾ ਜਾਂਦਾ ਪੈਸੇ ਕਮਾਉਣ ਲਈ, ਜਿੱਦਾਂ ਹੁਣ ਕੱਲ੍ਹ ਯੂਪੀ ਬਿਹਾਰ ਤੋਂ ਆਉਂਦੇ ਆ ਨਾ ਬੰਦੇ, ਇੱਥੇ ਆਉਂਦੇ ਆ ਆਪਣੇ, ਉਹ ਕੰਮ ਕਰਨ ਆਉਂਦੇ, ਉਹਨਾਂ ਲਈ ਇਹ ਬਾਹਰ ਆ, ਪੈਸੇ ਕਮਾਉਂਦੇ ਨਾ ਉਹ, ਉਹਨਾਂ ਨੂੰ ਉੱਥੇ ਉਹ ਉਹ ਹੱਕ ਨਹੀਂ ਮਿਲਦੇ ਜੋ ਸਾਡੇ ਆ ਕੇ ਇੱਥੇ ਪੈਸੇ ਕਮਾ ਲੈਂਦੇ ਆ।
ਹੂੰ ਹੂੰ। ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹੂੰ। ਸਾਡੇ ਇੱਦਾਂ ਹੀ, ਮੈਂ ਗੱਲ ਸ਼ੇਅਰ ਕਰਦੀ ਹਾਂ ਤੁਹਾਡੇ ਨਾਲ, ਸਾਡੇ ਇੱਦਾਂ ਹੀ ਸੀਗੇ ਉਹ ਅ, ਉਹ ਭਾਜੀ ਕਹਿੰਦੇ, "मुझे ये समझ नहीं आ रही, आप लोग बाहर क्यों जा रहे हो, सारी फैसिलिटी तो यहीं है।" ਫਿਰ ਮੈਨੂੰ ਉਹਨਾਂ ਨੇ ਦੱਸਿਆ ਕਿ ਸਾਡੇ ਉੱਥੇ ਬਲਬ ਵੀ ਹੈ ਨਹੀਂ ਹੈ, ਵੀ ਤੁਹਾਡੇ ਇੱਥੇ ਸਾਰੀਆਂ ਫੈਸਿਲਿਟੀ।
ਜੀ ਜੀ
ਮੈਂ ਕਿਹਾ ਫਿਰ ਤੁਹਾਡਾ ਕੈਨੇਡਾ ਅਮਰੀਕਾ ਇੱਥੇ ਆ ਤਾਂ ਕਰਕੇ।
ਜੀ, ਉਹ ਲ- ਗੱਲ ਲੋੜ ਦੀ ਆ, ਉਹਨਾਂ ਨੂੰ ਉਹ ਚੀਜ਼ਾਂ ਉੱਥੋਂ ਨਹੀਂ ਮਿਲਦੀਆਂ ਜੋ ਅ- ਸਾਨੂੰ ਪ- ਉਹਨਾਂ ਨੂੰ ਪੰਜਾਬ ਤੋਂ ਮਿਲ ਜਾਂਦੀਆਂ।
ਹਾਂ। ਹੂੰ।
ਸਾਨੂੰ ਜੋ ਪੰਜਾਬ ਚੋਂ ਨਹੀਂ ਮਿਲਦਾ, ਅਸੀਂ ਬਾਹਰ ਜਾ ਕੇ ਲੱਭਦੇ ਹਾਂ, ਬਸ ਫਰਕ ਇਹੀ ਆ।
ਬ- ਬਿਲਕੁਲ। वो कह रहे, आपको काम नहीं करना आता यहाँ पे? मैं कहा, सारा कुछ आता है। फिर आप बाहर भी यही काम करते हो? मैं कहा, हाँ, बिल्कुल, ਇਹ ਗੱਲ ਤੁਹਾਡੀ ਸਹੀ ਹੈ।
ਇਹ ਗੱਲ ਸੱਚ ਆ, ਬਾਹਰ ਅਸੀਂ ਸਾਰ ਕੰਮ ਕਰ ਲੈਂਦੇ ਆ, ਇੰਡੀਆ ਸਾਨੂੰ ਅ, ਸ਼ਰਮ ਆਉਂਦੀ ਆ ਕੰਮ ਕਰ, ਇੱਥੇ ਕੰਮ ਕਰਨ 'ਚ ਸ਼ਰਮ ਆਉਂਦੀ ਆ।
ਹੂੰ। ਜੀ। ਹੂੰ ਹੂੰ ਹੂੰ
ਚਲੋ ਹੁਣ ਵਾਹਿਗੁਰੂ ਦੀ ਮਿਹਰ ਆ ਕਿ ਅੱਜ ਸਾਡੇ ਯੰਗ ਮੁੰਡੇ ਵੀ ਜਿੱਦਾਂ ਕੰਮ ਕਾਰ ਤੋਂ ਘੱਟ ਸ਼ਰਮਾਉਣ ਲੱਗ ਪਏ ਆ।
ਹੂੰ ਹੂੰ ਹੂੰ
ਅੱਜ ਕੱਲ੍ਹ ਹਰ ਕੰਮ ਨੂੰ ਸੋਸ਼ਲ ਮੀਡੀਆ ਨੇ ਚਲੋ ਅੱਛੇ ਢੰਗ ਨਾਲ ਪ੍ਰੈਜ਼ੈਂਟ ਕਰ ਰਿਹਾ ਹਨਾ, ਤੇ ਹਰ ਇੱਕ ਨੂੰ ਰੁਜ਼ਗਾਰ ਮਿਲ ਰਿਹਾ।
ਜੀ। ਹੂੰ
ਕੋਈ ਛੋਟੀ ਛੋਟੀ ਕਾਰਟ ਲਾਉਂਦਾ ਪਿਆ, ਰੇਹੜੀ ਲਾਉਂਦਾ ਪਿਆ, ਉਹ ਵੀ ਅੱਛੇ ਢੰਗ ਨਾਲ ਪੈਸੇ ਕਮਾਉਂਦਾ ਪਿਆ।
ਹੂੰ ਹੂੰ ਹੂੰ
ਬਹੁਤ ਸੋਹਣੀ ਗੱਲ ਹੈ ਕਿ ਹਾਂ ਜਿਹੜਾ ਬੰਦਾ ਬਾਹਰ ਨਹੀਂ ਜਾ ਸਕਦਾ, ਇੱਥੇ ਆਪਣਾ ਬਿਜ਼ਨਸ ਸੈਟਅਪ ਕਰ ਰਿਹਾ ਨਾ, ਉਹ ਵੀ ਚੰਗੀ ਗੱਲ ਆ।
ਹੂੰ ਜੀ, ਮਤਲਬ ਉਹੀ ਜਿਹੜੇ ਲੱਖਾਂ ਬਾਹਰ ਲਾਣੇ ਆ, ਉਹ ਇੱਥੇ ਬਿਜ਼ਨਸ 'ਚ ਇਨਵੈਸਟ ਕਰ ਰਹੇ।
ਜੀ ਜੀ ਕਈ ਬੰਦਾ ਨਹੀਂ ਅਫੋਰਡ ਕਰ ਪਾਉਂਦਾ।
ਹੂੰ
ਹਰ ਕੋਈ ਹਰ ਮਾਪੇ ਤੋਂ ਇੰਨੇ ਪੈਸੇ ਨਹੀਂ ਹੁੰਦੇ ਕਿ ਉਹ ਆਪਣੇ ਬੱਚੇ ਨੂੰ ਬਾਹਰ ਹੀ ਤੋਰ ਦੇਵੇ, ਪਰ ਇੱਕ ਵਾਰੀ ਜ਼ਰੂਰ ਆਪਣੇ ਬੱਚੇ ਲਈ ਐਫਰਟ ਕਰਦਾ ਕਿ ਮੈਂ ਆਪਣੇ ਬੱਚੇ ਲਈ ਇੱਕ ਵਾਰੀ ਕਰਾਂ ਕਿ ਵੀ ਮੈਂ ਉਹਦੀ ਲਾਈਫ ਸੈੱਟ ਕਰ ਸਕਾਂ, ਕਿਉਂਕਿ ਪੇਰੈਂਟਸ ਕੋਈ ਵੀ ਹੁੰਦਾ, ਜਾਂ ਤੁਹਾਡੇ ਆ ਜਾਂ ਮੇਰੇ ਆ ਜਾਂ ਹਰ ਇੱਕ ਦੇ ਆ, ਉਹ ਚਾਹੁੰਦੇ ਹੁੰਦੇ ਜੋ ਸਾਨੂੰ ਨਹੀਂ ਨਾ ਮਿਲ ਸਕਿਆ ਸਾਡੇ ਬੱਚਿਆਂ ਨੂੰ ਜ਼ਰੂਰ ਮਿਲੇ।
ਹੂੰ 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 ਬਿਲਕੁਲ।
ਹੁਣ ਮੈਂ ਚਾਹੁੰਦਾ ਕਿ ਜੋ ਸ਼ਾਇਦ ਮੈਨੂੰ, ਮੈਂ ਤੁਹਾਨੂੰ ਦੱਸਦਾ, ਮੈਂ ਪੜ੍ਹਨਾ ਚਾਹੁੰਦਾ ਸੀਗਾ, ਜੋ ਮੇਰੀ ਲਾਈਫ ਦੀ ਸੱਚੀ ਸੱਚਾਈ ਸਟੋਰੀ ਆ।
ਹੂੰ
ਮੇਰੇ ਪੇਰੈਂਟਸ ਨੇ ਮੈਨੂੰ ਬਹੁਤ ਕੁਝ ਦਿੱਤਾ। ਮੈਂ ਅੱਜ ਵੀ, ਮੇਰੇ ਫਾਦਰ ਸਾਹਿਬ ਨਹੀਂ ਹੈਗੇ, ਮੈਂ ਆਪਣੀ ਮਾਂ ਨੂੰ ਬਹੁਤ ਪਿਆਰ ਕਰਦਾ ਹਨਾ, ਤੇ ਪਰ ਮੈਨੂੰ ਉਹਨਾਂ ਨੇ ਕੈਪੇਬਲ ਕੀਤਾ ਕਿ ਅੱਜ ਮੈਂ ਹਨਾ ਕੁਛ ਬਣਾ ਕੇ ਬੈਠਾ ਆਪਣੇ ਲਈ ਹਨਾ।
ਹੂੰ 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 ਹੂੰ
ਫੇਰ ਤੁਹਾਡਾ ਲਾਈਫ ਪਾਰਟਨਰ ਹੁੰਦਾ,
ਹੂੰ
ਤੁਹਾਡੀ ਲਾਈਫ ਪਾਰਟਨਰ ਜੇ ਮਾਪਿਆਂ ਤੋਂ ਬਾਅਦ ਤੁਹਾਡਾ ਲਾਈਫ ਪਾਰਟਨਰ ਹੁੰਦਾ, ਕੁੜੀ ਲਈ ਹਸਬੈਂਡ ਹੁੰਦਾ, ਹਸਬੈਂਡ ਲਈ ਵਾਈਫ ਹੁੰਦੀ ਆ।
ਹੂੰ ਬਿਲਕੁਲ।
ਜੇ ਉਹ ਚੰਗਾ ਨਹੀਂ ਹੈਗਾ ਨਾ, ਤੇ ਜੋ ਤੁਸੀਂ ਕਮਾਇਆ ਉਹ ਨਹੀਂ ਜੁੜ ਸਕਦਾ, ਉਹ ਤੁਸੀਂ ਸਟੇਬਲ ਨਹੀਂ ਰੱਖ ਸਕਦੇ ਉਸ ਨੂੰ ਹਨਾ।
ਹੂੰ ਹੂੰ ਬਿਲਕੁਲ। ਰਿਸ਼ਤੇ ਇੱਕ ਮਤਲਬ ਪੇੜ ਪੌਦੇ ਟਾਈਪ ਹੁੰਦੇ ਆ, ਜਿੱਦਾਂ ਉਹਨੂੰ ਪਾਣੀ ਦੇਵਾਂਗੇ ਉਦਾਂ ਹੀ ਗਰੋ ਕਰੂਗੇ, ਹੈ ਨਾ?
ਰਿਸ਼ਤੇ, ਹਾਂ ਜੀ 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 ਬਿਲਕੁਲ ਬਿਲਕੁਲ ਬਿਲਕੁਲ, ਉਹ ਬੌਂਡ ਹੈ ਇੱਕ।
ਹੂੰ ਜੀ।
ਹਸਬੈਂਡ ਨੇ ਪੈਸੇ ਕਮਾ ਕੇ ਲਿਆਂਦੇ, ਲੇਡੀਜ਼ ਦਾ ਕੰਮ ਹੁੰਦਾ, ਵਾਈਫ ਦਾ ਕੰਮ ਹੁੰਦਾ ਉਹਨਾਂ ਨੂੰ ਭਾਗ ਲਾਉਣੇ ਹਨਾ।
ਹੂੰ
ਫੇਰ ਫੇਰ ਉਹ ਉਹ ਕਿਹਦੇ ਲਈ ਜੋੜਨਾ ਉਹਨੇ? ਆਪਣੇ ਬੱਚਿਆਂ ਲਈ।
ਹੂੰ
ਹੁਣ ਮੈਂ ਚਾਹੁੰਦਾ ਕਿ ਜੋ ਮੈਂ ਕਮਾਵਾਂ, ਜੋ ਕੁਛ ਕਰਾਂ ਮੈਂ ਹਨਾ, ਮੇਰੇ ਬੱਚੇ ਬੱਚੇ ਵੱਡੇ ਹੋਣ, ਬੱਚੇ ਉਹ ਵਧੀਆ ਪੜ੍ਹਨ, ਬਾਹਰ ਜਾਣਾ ਚਾਹੁੰਦੇ ਬਾਹਰ ਜਾਣ, ਇੱਥੇ ਗਰੋਥ ਕਰਨਾ ਚਾਹੁੰਦੇ, ਆਪਣਾ ਬਿਜ਼ਨਸ ਸੈਟਅਪ ਕਰਨਾ ਚਾਹੁੰਦੇ ਉਹ ਕਰਨ।
ਜੀ। ਹੂੰ ਹੂੰ ਹੂੰ
ਮੈਂ ਉਹਨਾਂ ਲਈ ਮੈਂ ਮਤਲਬ ਮੇਰੇ ਦਿਲ ਨੂੰ ਕੋਈ ਇੱਦਾਂ ਦੀ ਨਾ ਹੋਵੇ ਗੱਲ ਕਿ ਮੈਂ ਆਪਣੇ ਬੱਚਿਆਂ ਲਈ ਕੁਛ ਕਰ ਨਹੀਂ ਪਾਇਆ।
ਹੂੰ ਹੂੰ
ਕੋਈ ਵੀ ਪੇਰੈਂਟਸ, ਮੈਂ ਕਹਿੰਦਾ ਚਲੋ ਮੈਂ ਨਹੀਂ ਕਹਿੰਦਾ ਮੈਂ ਤਾਂ ਮੈਂ ਅੱਜ ਕੁਛ ਵੱਡਾ ਬਣ ਗਿਆ, ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ, ਮੇਰੇ ਤੋਂ ਲੱਖਾਂ ਕਰੋੜਾਂ ਵੱਡੇ ਆ।
ਹੂੰ ਹੂੰ
ਜਿਹੜਾ ਇੱਕ ਬੰਦਾ ਨਾ ਇੱਕ ਛੋਟਾ ਜਿਹਾ ਕੰਮ ਕਰਦਾ, ਛੋਟਾ ਜਿਹਾ ਵੀ ਕੋਈ ਰੇਹੜੀ ਵੀ ਲਾਉਂਦਾ ਨਾ, ਉਹ ਵੀ ਆਪਣੇ ਬੱਚਿਆਂ ਲਈ ਕਰਨ 'ਚ ਕੋਈ ਕਸਰ ਨਹੀਂ ਛੱਡਦਾ।
ਹੂੰ ਅ, ਮੇਰੇ ਫਾਦਰ ਇੱਕ ਗੱਲ ਸੁਣਾਉਂਦੇ ਹੁੰਦੇ, ਮੈਨੂੰ ਤੁਹਾਡੀ ਗੱਲ ਤੋਂ ਯਾਦ ਆ ਗਿਆ।
ਜੀ ਜੀ
ਕਹਿੰਦੇ ਵੀ ਮੇਰੇ ਦਾਦਾ ਜੀ ਉਹਨਾਂ ਨੂੰ ਕਹਿੰਦੇ ਸੀ, ਖਾ ਲਾ ਹੁਣ ਖਾ ਲਾ, ਬਾਅਦ ਚ ਜਦੋਂ ਤੇਰੇ ਆਪਦੇ ਨਿਆਣੇ ਹੋ ਗਏ ਨਾ, ਤੂੰ ਇਹ ਵੀ ਜੇਬ 'ਚ ਪਾ ਲਿਆ ਕਰਨੀ ਹੈ। ਯਾਨੀ ਕਿ ਉਹ ਆਪਣੇ ਬੱਚਿਆਂ ਦਾ ਸੋਚਣ ਲੱਗ ਜਾਂਦਾ ਬੰਦਾ, ਆਪਣਾ ਨਹੀਂ ਸੋਚਦਾ ਨਾ।
ਜੀ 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 ਆਪ ਆਪ ਉਸ ਵੇਲੇ ਤੁਹਾਨੂੰ ਆਪਣੀ ਖੁਸ਼ੀ ਥੋੜ੍ਹੀ ਘੱਟ ਦੀਦੀ ਹੈ ਫਿਰ।
ਜੀ।
ਉਸ ਇਹੀ ਹੁੰਦਾ ਕਿ ਮੇਰੇ ਬੱਚਿਆਂ ਨੂੰ ਹਰ ਚੀਜ਼ ਮਿਲ ਜਾਵੇ, ਜੋ ਚੀਜ਼ਾਂ ਸਾਨੂੰ ਨਹੀਂ ਮਿਲ ਪਾਈਆਂ ਨਾ, ਆਪਾਂ ਚਾਹੁੰਦੇ ਸਾਡੇ ਬੱਚਿਆਂ ਨੂੰ ਮਿਲਣ।
ਹੂੰ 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 ਜੀ।
ਮੈਂ ਚਾਹੁੰਦਾ ਕਿ ਮੈਂ ਜੇ ਨਹੀਂ ਪੜ੍ਹ ਪਾਇਆ ਨਾ, ਮੇਰੇ ਮੇਰੇ ਮਾਂ ਪਿਓ ਦੀ ਮਾਂ ਪਿਓ ਦੀ ਜਿੰਨੀ ਸੀਗੀ ਉਹਨਾਂ ਨੇ ਮੈਨੂੰ ਪੜ੍ਹਾਇਆ ਹੈ ਨਾ।
ਹੂੰ
ਹੁਣ ਮੈਂ ਆਪਣੇ ਬੱਚਿਆਂ ਨੂੰ ਕੁਛ ਵੀ ਕਰਕੇ ਜਿੱਦਾਂ ਉਹ ਪੜ੍ਹਨਾ ਚਾਹੁਣਗੇ ਨਾ, ਉਹ ਤੋਂ ਵੱਧ ਪੁਸ਼ ਕਰਕੇ ਪੜ੍ਹਾਊਂਗਾ ਕਿ ਤੁਸੀਂ ਹੋਰ ਪੜ੍ਹ ਲਓ, ਹੋਰ ਪੜ੍ਹ ਲਓ।
ਹੂੰ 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 ਬਿਲਕੁਲ। ਗੱਲ ਕਰਦੇ ਆ ਟੂਰਿਸਟ ਵੀਜ਼ਾ ਦੀ, ਤੇ ਅੱਜ ਕੱਲ੍ਹ ਜਿੱਦਾਂ ਟੂਰਿਸਟ ਵੀਜ਼ਾ ਜਾਂ ਸਟੱਡੀ ਵੀਜ਼ਾ ਬਹੁਤ ਸਾਰੇ ਚੱਲਦੇ ਚੱਲ ਰਹੇ ਆ, ਤੁਹਾਡੇ ਅਕੋਰਡਿੰਗਲੀ ਇੱਕ ਅ, ਮਤਲਬ ਅਗਰ ਕਿਸੇ ਕੋਲ ਲੋ ਬਜਟ ਹੈਗਾ ਵਾ, ਘੱਟ ਪੈਸੇ ਆ ਹਨਾ, ਪਰ ਇੱਥੇ ਵੀ ਕੁਝ ਸੈਟਅਪ ਨਹੀਂ ਕਰ ਸਕਦਾ, ਤੇ ਉਹਦੇ ਲਈ ਕੀ ਅੱਛਾ ਹੈਗਾ ਜਾਂ ਕਿਹੜੀ ਕੰਟਰੀ ਅੱਛੀ, ਕਿਹੜਾ ਵੀਜ਼ਾ ਸਹੀ ਹੈ?
ਜੀ ਜੀ ਮੰਨ ਲਓ ਕਿਸੇ ਕੋਲ ਬਜਟ ਦੋ ਲੱਖ ਦਾ, ਤਿੰਨ ਲੱਖ ਦਾ, ਪੰਜ ਲੱਖ ਦਾ, ਦਸ ਲੱਖ ਦਾ, ਹਰ ਇੱਕ ਕੋਲ ਆਪਣਾ ਆਪਣਾ ਬਜਟ ਹੁੰਦਾ ਨਾ।
ਹੂੰ ਜੀ।
ਹੁਣ ਜਿਹਦੇ ਕੋਲ ਬਜਟ ਦੋ ਚਾਰ ਲੱਖ ਦਾ ਨਾ, ਉਹ ਕਹਿੰਦਾ ਮੈਂ ਕੈਨੇਡਾ ਵਰਗੀ ਕੰਟਰੀ ਜਾਣਾ ਨਾ, ਉਹ ਸਿੰਗਾਪੁਰ ਤੋਂ, ਸਾਈਪਰਸ ਤੋਂ ਸ਼ੁਰੂ ਕਰ ਸਕਦਾ ਆਪਣੀ ਸਟੱਡੀ ਕਰਕੇ ਨਾ।
ਹੂੰ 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 ਹੂੰ
ਉੱਥੇ ਉਹਨੇ ਸਟੱਡੀ ਕੀਤੀ, ਉਹ then ਅੱਗੇ ਗਰੋਥ ਕਰ ਸਕਦਾ।
ਹੂੰ
ਇੱਕ ਉਹਦਾ ਅਰਨਿੰਗ ਸੋਰਸ ਬਣ ਗਿਆ, ਉਹਨੂੰ ਨੌਲੇਜ ਹੋ ਗਈ, ਉਹਨੇ ਪੜ੍ਹ ਵੀ ਲਿਆ, ਉਹਦੇ ਕੋਲ ਜੌਬ ਵੀ ਆ, ਉਹ ਕੰਮ ਵੀ ਕਰਨ ਲੱਗ ਪਿਆ।
ਹੂੰ ਹੂੰ ਹੂੰ
ਉੱਥੋਂ ਪਾਥਵੇ ਪ੍ਰੋਗਰਾਮ ਹੁੰਦਾ, ਉਹ ਅੱਗੇ ਮੂਵ ਹੋ ਸਕਦਾ।
ਹੂੰ ਜਾਣ ਹੂੰ
ਉਹਨੇ ਛੋਟੀ ਕੰਟਰੀ ਤੋਂ ਸਿੱਖ ਵੀ ਲਿਆ ਸਾਰਾ ਕੁਝ, ਪੈਸੇ ਵੀ ਜੋੜ ਲਏ, ਗਾਂਹ ਮੂਵ ਵੀ ਹੋ ਗਿਆ।
ਹੂੰ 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 ਜੀ।
ਉਹਨੇ ਦੋਨੋਂ ਚੀਜ਼ਾਂ ਕਰ ਲਈਆਂ। ਟੂਰਿਸਟ ਵੀਜ਼ਾ ਇਦਾਂ ਆ, ਜੇ ਤੁਹਾਡੇ ਕੋਲ ਆਪਣਾ ਪੇਪਰ ਵਰਕ ਹੈਗਾ ਆ, ਫਿਰ ਤੁਸੀਂ ਥੋੜੇ ਪੈਸਿਆਂ ਵਿੱਚ ਵੀ ਜਾ ਸਕਦੇ ਆ।
ਹੂੰ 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 ਹੂੰ
ਹੁਣ ਇੱਕ ਬੰਦਾ ਆਂਦਾ ਜਿਹਦੀ ਕੋਈ ਪ੍ਰੋਫਾਈਲ ਨਹੀਂ ਹੈਗੀ, ਉਹ ਬੰਦਾ ਕਹਿੰਦਾ ਕਿ ਆਹ ਲਓ ਪਾਸਪੋਰਟ, ਮੈਨੂੰ ਕੈਨੇਡਾ ਭੇਜ ਦਿਓ।
ਹੂੰ ਹੂੰ ਹੂੰ
ਹੁਣ ਇੱਥੇ ਵੀ ਕਿਹਾ ਜਾਂਦਾ ਕਿ ਤੁਸੀਂ ਤੁਸੀਂ ਠੱਗ ਆ, ਤੁਸੀਂ ਏਜੰਟ ਇਦਾਂ ਆ ਵੀ ਤੁਸੀਂ ਬਹੁਤ ਪੈਸੇ ਲੈਣੇ ਜਾਂ ਕਿੱਦਾਂ।
ਹੂੰ ਜੀ ਜੀ।
ਹੁਣ ਮੈਂ ਤੁਹਾਨੂੰ ਕਹਾਂ ਕਿ ਪਾਸਪੋਰਟ ਲਓ, ਕੈਨੇਡਾ ਭੇਜ ਦਿਓ, ਤੁਹਾਡਾ ਕੀ ਜਵਾਬ ਹੋਊਗਾ?
ਮੈਂ ਕਹੂੰਗੀ ਮੈਂ ਇੱਦਾਂ ਕਿੱਦਾਂ ਤੁਹਾਨੂੰ ਭੇਜਦਾ ਨਾ।
ਹਾਂ, ਉਹਦੇ ਪਿੱਛੇ ਬਹੁਤ ਕੰਮ ਹੁੰਦਾ ਹਨਾ, ਆਪਾਂ ਆਫਿਸ ਸੈਟਅਪ ਹੁੰਦਾ, ਹਰ ਚੀਜ਼ ਹੁੰਦੀ ਹੈ ਨਾ।
ਬਿਲਕੁਲ। ਹੂੰ
ਇੱਕ ਬੰਦੇ ਦੀ ਲਾਇਬਿਲਿਟੀ ਦਿਖਾਉਣੀ ਪੈਂਦੀ ਆ ਕਿ ਹਾਂ ਵੀ ਉਹ ਕੈਨੇਡਾ ਜਾ ਸਕਦਾ ਹੈ ਨਾ।
ਹੂੰ ਹੂੰ
ਇੱਕ ਬੰਦੇ ਦੀ ਉਹਦੀ ਗਰੋਥ ਦਿਖਾਉਣੀ ਪੈਂਦੀ ਹੈ ਨਾ, ਸਭ ਕੁਝ ਦਿਖਾਉਣਾ ਪੈਂਦਾ।
ਹੂੰ
ਉਹਦੇ ਪਿੱਛੇ ਪੈਸੇ ਤਾਂ ਲੱਗਦੇ ਹੀ ਆ ਨਾ।
ਹੂੰ
ਫਿਰ ਹੀ ਇਹ ਤਾਂ ਨਹੀਂ ਕਿ ਹਾਂ ਤੁਸੀਂ ਪਾਸਪੋਰਟ ਦਿੱਤਾ ਸੀ, ਮੈਂ ਕਹਾਂ ਦੋ ਲੱਖ ਨਾਲ ਦੇ ਜਾਓ,
ਹੂੰ
ਇਦਾਂ ਦਾ ਕੁਝ ਨਹੀਂ। ਕੰਮ ਕਰਾ ਕੇ ਪੈਸੇ ਜੇ ਮੰਗੇ ਆ ਤਾਂ ਉਹ ਤਾਂ ਮੇਰੇ ਹੱਕ ਦੇ ਹੋਏ ਨਾ, ਉੱਥੇ ਤਾਂ ਨਹੀਂ ਮੈਂ ਗਲਤ ਹੈਗਾ।
ਹੂੰ ਹੂੰ ਬਿਲਕੁਲ। ਹੂੰ
ਜੇ ਮੈਂ ਇੱਕ ਪਾਸਪੋਰਟ ਦੇ ਨਾਲ ਪੈਸੇ ਮੰਗਦਾ, ਫਿਰ ਮੈਂ ਗਲਤ ਹਾਂ।
ਮਤਲਬ ਜੇ ਤੁਸੀਂ ਕਹਿੰਦੇ ਕਿ ਜਿੱਦਾਂ ਕਈ ਕਹਿੰਦੇ ਹੁੰਦੇ ਤੁਸੀਂ ਵਿਜ਼ਿਟ ਕੀਤਾ ਹੈ ਸਾਡੇ ਸਾਡੇ ਕਾਉਂਸਲਿੰਗ ਲਈ ਆ, ਠੀਕ ਹੈ, ਤੇ ਤੁਸੀਂ ਜਦੋਂ ਅਪਲਾਈ ਕਰਦੇ ਆ ਆਪਾਂ ਤੁਹਾਡੇ ਕੋਲ ਪਹਿਲਾਂ ਫੀਸ ਲੈ ਲਾਂਗੇ ਕੁਝ।
ਨਹੀਂ ਜੀ, ਬਹੁਤ ਕੰਪਨੀਜ਼ ਇਦਾਂ ਦੀਆਂ ਵੀ ਆ, ਤੁਸੀਂ ਉੱਥੇ ਗਏ, ਤੁਸੀਂ ਫਾਰਮ ਫਿਲ ਕੀਤਾ, ਉਹ ਮੈਂ ਕਹਿੰਦਾ ਦੋ ਹਜ਼ਾਰ ਹੀ ਜਮ੍ਹਾਂ ਕਰਾ ਦਿਓ, ਭਾਵੇਂ ਹਜ਼ਾਰ ਹੀ ਜਮ੍ਹਾਂ ਕਰਾਓ, ਤੁਸੀਂ ਸ਼ੁਰੂ ਤਾਂ ਕਰੋ।
ਹੂੰ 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 ਹੂੰ
ਸ਼ੁਰੂ ਤਾਂ ਗੱਲਬਾਤ ਨਾਲ ਵੀ ਹੋ ਸਕਦਾ ਹਨਾ।
ਹੂੰ
ਜਦੋਂ ਬੰਦਾ ਸੈਟੀਸਫਾਈ ਆ, ਕਲਾਇੰਟ ਸੈਟੀਸਫਾਈ ਹੋ ਗਿਆ ਤੁਹਾਤੋਂ, ਉਹਨੇ ਤੁਹਾਨੂੰ ਪਾਸਪੋਰਟ ਦਿੱਤਾ, ਤੁਸੀਂ ਕੰਮ ਕਰਾ ਕੇ ਪੈਸੇ ਲੈ ਲਓ, that's it.
ਹੂੰ ਹੂੰ ਹੂੰ
ਜਦੋਂ ਕੰਮ ਹੋ ਗਿਆ, ਅਗਲੇ ਨੂੰ ਸੈਟੀਸਫੈਕਸ਼ਨ ਹੋ ਗਈ, ਹਾਂ ਵੀ ਯਾਰ ਮੈਂ ਕੋਈ ਪੈਸਾ ਨਹੀਂ ਸੀ ਦਿੱਤਾ ਪਰ ਮੇਰਾ ਕੰਮ ਹੁਣ ਹੋ ਗਿਆ ਤੇ ਹੁਣ ਮੈਂ ਬਾਹਰ ਜਾ ਸਕਦਾ।
ਹੂੰ ਹੂੰ ਹੂੰ
ਕਈ ਵਾਰੀ ਬੰਦੇ ਕੋਲ ਥੋੜੇ ਪੈਸੇ ਹੁੰਦੇ ਆ, ਬੰਦਾ ਜਦੋਂ ਸੋਚਦਾ ਕਿ ਯਾਰ ਮੇਰਾ ਕੰਮ ਹੋ ਜਾਊਗਾ, ਮੈਂ ਰਿਸ਼ਤੇਦਾਰਾਂ ਤੋਂ ਫੜ ਲੂੰਗਾ ਜਾਂ ਅਰੇਂਜ ਕਰ ਲੂੰਗਾ ਨਾ।
ਹੂੰ
ਜੇ ਤੁਸੀਂ ਪਹਿਲਾਂ ਹੀ ਅਗਲੇ ਤੋਂ ਦੋ ਚਾਰ ਲੱਖ ਰੁਪਈਆ ਲੈ ਲਿਆ, ਫਿਰ ਉਹ ਗਲਤ ਗੱਲ ਹੈ ਨਾ।
ਹੂੰ ਅਗਲਾ ਵੀ ਟੈਨਸ਼ਨ ਚ ਰਹਿੰਦਾ ਕਿ ਪਤਾ ਨਹੀਂ ਹੋਣਾ ਕਿ ਨਹੀਂ ਹੋਣਾ।
ਜੀ ਜੀ ਬਿਲਕੁਲ ਬਿਲਕੁਲ। ਉਹੀ ਬੰਦੇ ਕੋਲ ਦੋ ਚਾਰ ਲੱਖ ਦੀ ਸੇਵਿੰਗ ਹੋਵੇ, ਤੁਸੀਂ ਉਹ ਵੀ ਲੈ ਲਿਆ, ਉਹ ਤਾਂ ਗਲਤ ਹੈ ਨਾ।
ਹੂੰ ਹੂੰ ਹੂੰ
ਤੁਸੀਂ ਪੰਜ ਚਾਰ ਪੰਜ ਛੇ ਮਹੀਨੇ ਕਿਸੇ ਦੇ ਪੈਸੇ ਵਰਤ ਲਏ, ਉਹ ਵੀ ਗਲਤ ਗਲਤੀ ਆ।
ਤੇ ਤੁਹਾਡੇ ਅਕੋਰਡਿੰਗਲੀ ਇਸ ਟਾਈਮ ਦੇ ਵਿੱਚ ਹਾਈ ਵੀਜ਼ਾ ਸਕਸੈਸ ਰੇਟ ਕਿਹਦਾ, ਟੂਰਿਸਟ ਵੀਜ਼ਾ ਦੀ ਗੱਲ ਕਰੀਏ ਤੇ ਕਿਹੜੀ ਕੰਟਰੀ ਜ਼ਿਆਦਾ ਬੈਟਰ ਆ ਬੱਚੇ ਲਈ?
ਇਸ ਟਾਈਮ ਕੈਨੇਡਾ ਜਿੱਦਾਂ ਥੋੜਾ ਜਿਹਾ ਸਟਿਕ ਹੋਇਆ ਹੁਣ, ਵੀਜ਼ਾ ਤਾਂ ਆ ਰਹੇ ਆ, ਬਟ ਟਾਈਮ ਪੀਰੀਅਡ ਜਿੱਦਾਂ ਅੱਗੇ ਦਸ ਤੋਂ ਪੰਦਰਾਂ ਦਿਨ ਵੀਜ਼ਾ ਆ ਜਾਂਦਾ ਸੀ, ਵੀਕ 'ਚ ਵੀ ਵੀਜ਼ਾ ਆ ਜਾਂਦਾ ਸੀ, ਇਸ ਵੇਲੇ ਇਕਵੰਜਾ ਡੇਜ਼ ਉਹਨਾਂ ਨੇ ਕਰ ਦਿੱਤੇ ਆ।
ਹੂੰ ਹੂੰ ਠੀਕ ਹੈ।
ਬਾਇਓਮੈਟ੍ਰਿਕ ਥੋੜੇ ਲੇਟ ਆ ਰਹੇ ਆ ਤੇ ਕਲਾਇੰਟ ਤੋਂ ਕਲਾਇੰਟ ਕਹਿੰਦਾ ਕਿ ਮੇਰਾ ਟਾਈਮ ਮੈਂ ਇੰਨਾ ਵੇਸਟ ਨਹੀਂ ਕਰਨਾ ਨਾ।
ਹੂੰ ਹੂੰ
ਇਸ ਵੇਲੇ ਯੂਕੇ ਜ਼ਿਆਦਾ ਵਧੀਆ ਚੱਲ ਰਿਹਾ।
ਹੂੰ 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 ਤੇ ਮਤਲਬ ਟੂਰਿਸਟ ਵੀਜ਼ਾ ਤੇ ਅਗਰ ਜਾਣਾ ਹੋਵੇ ਤਾਂ ਯੂਕੇ ਲਈ ਅਪਲਾਈ ਕਰ ਦੇਣਾ ਚਾਹੀਦਾ ਹੈ।
ਜੀ ਜੀ ਇਸ ਵੇਲੇ On the time U K hot product ਆ।
ਹੂੰ ਤੇ ਜਿੱਦਾਂ ਯੂਕੇ ਦੀ ਗੱਲ ਕਰੀਏ, ਯੂਕੇ ਨੇ ਬਹੁਤ ਵੀਜ਼ੇ ਦਿੱਤੇ ਆ, ਹਨਾ, ਬਹੁਤ ਜ਼ਿਆਦਾ ਵੀਜ਼ੇ ਗਏ ਆ, ਸਪਾਊਸ ਵੀਜ਼ਾ ਲਾ ਲਓ, ਸਟੂਡੈਂਟ ਵੀਜ਼ਾ ਲਾ ਲਓ, ਵਿਜ਼ਿਟਰ ਵੀਜ਼ਾ, ਕੋਈ ਵੀ ਵੀਜ਼ਾ ਲਾ ਲਓ, ਯੂਕੇ ਮਤਲਬ ਲੱਦ ਲੱਦ ਕੇ ਗਏ ਆ ਲੋਕੀ, ਹਨਾ।
ਜੀ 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 ਬਿਲਕੁਲ। ਜੀ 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 ਬਿਲਕੁਲ ਬਿਲਕੁਲ।
ਤੇ ਜੇ ਪੇਰੈਂਟਸ ਦੀ ਗੱਲ ਕਰੀਏ, ਇਦਾਂ ਦਾ ਕੋਈ ਵੀਜ਼ਾ ਨਹੀਂ ਆਇਆ ਕਿ ਯੂਕੇ ਪੇਰੈਂਟਸ ਵੀ ਜਾ ਸਕਦੇ ਆ?
ਯੂਕੇ ਹੁਣ ਟੂਰਿਸਟ ਵੀ ਤੇ ਪੇਰੈਂਟਸ ਵੀ ਜਾ ਸਕਦੇ ਆ, ਵਿਦ ਬੇਬੀ ਜਾ ਸਕਦੇ ਆ, ਅਗਰ ਤੁਹਾਡੇ ਦੋ ਬੱਚੇ ਆ ਤਾਂ ਵੀ ਜਾ ਸਕਦੇ ਆ।
ਹੂੰ ਹੂੰ
ਯੂਕੇ ਦਾ ਇੱਕ ਇਹ ਸਿਨੈਰੀਓ ਸੀਗਾ ਕਿ ਯੂਕੇ ਬੰਦਾ ਪੱਕਾ ਨਹੀਂ ਹੁੰਦਾ।
ਹੂੰ ਹੂੰ ਬਿਲਕੁਲ।
ਯੂਕੇ ਤੁਸੀਂ ਬੇਸ਼ੱਕ ਦਸ ਸਾਲ ਵੀ ਰਹਿ ਲਓ, ਤੁਹਾਨੂੰ ਵਾਪਸ ਆਉਣਾ ਪੈਣਾ।
ਹੂੰ ਬਿਲਕੁਲ।
ਯੂਕੇ ਦਾ ਬਸ ਇਹ ਇਸ਼ੂ ਆ, ਹੋਰ ਕੋਈ ਨਹੀਂ।
ਹੂੰ ਹੂੰ ਜਿੱਦਾਂ ਲਾਸਟ ਟਾਈਮ ਇੱਕ reel ਬਹੁਤ ਵਾਇਰਲ ਹੋਈ ਸੀ, ਉਹ ਹਸਬੈਂਡ ਵਾਈਫ ਕਾਫੀ ਸਾਲਾਂ ਬਾਅਦ ਮਿਲੇ ਸੀ, ਹਨਾ। ਉਹੀ ਉਹ ਪੱਕੇ ਵਾਲਾ ਚੱਕਰ ਹੋ ਜਾਂਦਾ ਕਿ ਹਾਂ ਇੰਨੇ ਟਾਈਮ ਉਹ ਬੱਚੇ ਵੱਡੇ ਹੋ ਜਾਂਦੇ ਆ, ਹਨਾ।
ਜੀ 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 ਉਹ ਵੀਹ ਕੁ ਸਾਲ ਦਾ ਪ੍ਰੋਗਰਾਮ ਹੈ ਜੀ, ਵੀਹ ਕੁ ਸਾਲ ਬਾਅਦ ਪੱਕਾ ਕਰਦੇ ਬੰਦੇ ਨੂੰ।
ਹੂੰ ਹੂੰ ਤੇ ਇੱਕ ਸੁਣਨ ਚ ਆਇਆ ਸੀ ਕਿ ਅਗਰ ਤੁਹਾਡੇ ਬੇਬੀ ਹੋ ਜਾਂਦਾ ਹੈ ਨਾ, ਹਸਬੈਂਡ ਵਾਈਫ ਦਾ ਬੇਬੀ ਹੋ ਜਾਂਦਾ, ਬੇਬੀ ਤੋਂ ਬਾਅਦ ਪੱਕੇ ਹੋ ਸਕਦੇ ਆ, ਏਦਾਂ ਦਾ ਵੀ ਕੁਝ ਹੁੰਦਾ ਹੈ?
ਹਾਂਜੀ ਹਾਂ, ਇਹ ਚੀਜ਼ ਹੈਗੀ ਹੈ ਜੀ ਉੱਥੇ।
ਹੂੰ ਹੂੰ
ਬੇਬੀ ਤੋਂ ਬਾਅਦ ਵੀ ਥੋੜ੍ਹੇ ਚਿਰ ਦਾ ਪ੍ਰੋਸੈਸ ਹੈਗਾ, ਲਾਈਕ ਥ੍ਰੀ ਟੂ ਫੋਰ ਈਅਰ ਦਾ ਆ, ਫਿਰ ਬੰਦਾ ਪੱਕਾ ਹੋ ਸਕਦਾ।
ਹੂੰ ਮਤਲਬ ਬੇਬੀ ਤੁਹਾਨੂੰ ਪੱਕਾ ਕਰਾ ਸਕਦਾ ਹੈ।
ਜੀ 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 ਬੇਬੀ ਪੱਕਾ ਕਰਾ ਸਕਦਾ। ਜਿੱਦਾਂ ਹੁਣ ਹਸਬੈਂਡ ਵਾਈਫ ਜਾਂਦੇ ਆ, ਉਹਨਾਂ ਦਾ ਬੇਬੀ ਉੱਥੇ ਬੋਰਨ ਆ, ਉਹ ਤਿੰਨ ਤੋਂ ਚਾਰ ਸਾਲ ਵਿੱਚ ਤੁਹਾਨੂੰ ਐਕਸਟੈਂਸ਼ਨ ਮਿਲ ਜਾਂਦੀ ਆ, ਫਿਰ ਤੁਸੀਂ ਪੱਕੇ ਹੋ ਸਕਦੇ ਆ।
ਠੀਕ ਹੈ। ਹਾਂ। ਹੂੰ ਹੂੰ ਠੀਕ ਹੈ, ਫਿਰ ਸਟੱਡੀ ਵਗੈਰਾ ਬੱਚੇ ਦੀ ਚਲੋ ਉੱਧਰ ਹੀ ਚੱਲਦੀ ਹੈ, ਹਨਾ।
ਜੀ ਜੀ ਬਿਲਕੁਲ ਬਿਲਕੁਲ। ਸਟੱਡੀ ਵੀ ਲਾਈਕ ਉਹਨੂੰ ਸਾਰੇ ਉੱਥੇ ਦੇ ਰਾਈਟਸ ਮਿਲ ਜਾਂਦੇ ਆ।
ਹੂੰ ਤੇ ਜੇ ਜਿੱਦਾਂ ਪੇਰੈਂਟਸ ਇੱਥੋਂ ਟੂਰਿਸਟ ਵੀਜ਼ਾ ਤੇ ਗਏ, ਉਹਨਾਂ ਦੇ ਬੱਚੇ ਆਲਰੇਡੀ ਉੱਧਰ ਸੈਟਲ ਹੈਗੇ ਆ, ਹਨਾ, ਤੇ ਉਹ ਉੱਥੇ ਫਿਰ ਉਹ ਟੂਰਿਸਟ ਵੀਜ਼ਾ ਤੇ ਥੋੜਾ ਟਾਈਮ ਲਾ ਕੇ ਫਿਰ ਆ ਸਕਦੇ ਜਾਂ ਫਿਰ ਉੱਥੇ ਰਹਿ ਵੀ ਸਕਦੇ ਆ ਜ਼ਿਆਦਾ ਟਾਈਮ ਲਈ?
ਜੀ ਜੀ ਨਹੀਂ, ਉਹ ਉੱਥੋਂ ਉੱਥੋਂ ਆ ਸਕਦੇ ਆ। ਨੈਕਸਟ ਟਾਈਮ ਜਿੱਦਾਂ ਸਪੋਜ਼ ਕਰੋ ਪਹਿਲੇ ਸਿਕਸ ਮੰਥ ਦਾ ਵੀਜ਼ਾ ਮਿਲਿਆ ਉਹਨਾਂ ਨੂੰ, ਦੂਸਰੀ ਵਾਰੀ ਆਪਾਂ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਮੈਨੂੰ ਬਾਰ-ਬਾਰ ਆਉਣਾ ਜਾਣਾ ਪੈਂਦਾ ਆਪਣੇ ਬੱਚਿਆਂ ਤੋਂ, ਫਿਰ ਉਹ ਥ੍ਰੀ ਈਅਰ ਦਾ ਵੀਜ਼ਾ ਦੇ ਦਿੰਦੇ ਆ, ਟੂ ਈਅਰ ਦਾ ਦੇ ਦਿੰਦੇ ਆ, ਫਾਈਵ ਈਅਰ ਦਾ ਦੇ ਦਿੰਦੇ ਆ।
ਹੂੰ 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 ਮਤਲਬ ਸਟੈਪ ਬਾय ਸਟੈਪ ਆ, ਇੱਕਦਮ ਛਾਲ ਨਹੀਂ ਵੱਜਣੀ ਹੈਗੀ, ਸਬਰ ਕਰਕੇ ਖਾਣਾ ਪੈਣਾ ਆ।
ਜੀ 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 ਬਿਲਕੁਲ ਬਿਲਕੁਲ ਬਿਲਕੁਲ। ਜੀ ਜੀ ਬਿਲਕੁਲ ਬਿਲਕੁਲ। ਉਹ ਫਿਰ ਸੈਕਿੰਡ ਟਾਈਮ ਤੁਹਾਨੂੰ ਤੁਸੀਂ ਫੀਸ ਐਕਸਟਰਾ ਪੇ ਕਰਦੇ ਆ, ਤੁਹਾਨੂੰ ਥ੍ਰੀ ਈਅਰ ਦਾ, ਟੂ ਈਅਰ ਦਾ ਵੀਜ਼ਾ ਵੀ ਦੇ ਸਕਦੇ ਆ।
ਠੀਕ ਹੈ। ਹੂੰ ਹੂੰ ਤੇ ਸਰ ਕਦੇ ਐਦਾਂ ਨਹੀਂ ਹੋਇਆ ਕਿ ਜਿੱਦਾਂ ਬਹੁਤ ਸਾਰੀ ਏਜੰਸੀ 'ਚ ਇੱਦਾਂ ਹੁੰਦਾ, ਕਈ ਵਾਰੀ ਮੇਰੇ ਦੇਖਣ 'ਚ ਵੀ ਆਇਆ ਵਾ ਕਿ ਵੀਜ਼ਾ ਆ ਜਾਂਦਾ ਹੈ ਬੱਚੇ ਦਾ, ਠੀਕ ਹੈ, ਉਹ ਤੋਂ ਬਾਅਦ ਪੇਰੈਂਟਸ ਕਹਿੰਦੇ ਹੁੰਦੇ ਥੋੜ੍ਹੇ ਘੱਟ ਕਰ ਲਓ, ਥੋੜ੍ਹੇ ਘੱਟ ਕਰ ਲਓ, ਵੀ ਬਹੁਤ ਜ਼ਿਆਦਾ ਪੈਸੇ ਲੈ ਰਹੇ ਆ।
ਜੀ
ਜਾਂ ਕਈ ਵਾਰੀ ਇੱਦਾਂ ਵੀ ਹੁੰਦਾ ਕਿ ਕਹਿੰਦੇ ਪਹਿਲਾਂ ਸਾਨੂੰ ਤੁਸੀਂ ਘੱਟ ਦੱਸੇ ਸੀ, ਹੁਣ ਤੁਸੀਂ ਜ਼ਿਆਦਾ ਲੈ ਰਹੇ ਆ, ਹਨਾ। ਇਹ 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 'ਤੇ ਥੋੜ੍ਹਾ ਚਾਨਣਾ ਪਾਓ, ਇਹ ਕੀ ਹੈ?
ਇਹ ਚੀਜ਼ਾਂ ਇੱਕ ਵਾਰੀ ਨਹੀਂ ਮੈਮ, ਬਹੁਤ ਵਾਰ ਹੁੰਦੀਆਂ, ਬਟ ਇਨਸਾਨੀਅਤ ਹੁੰਦੀ ਆ ਕਿ ਉੱਥੇ ਅਸੀਂ ਇਹ ਨਹੀਂ ਕਿ ਉੱਥੇ ਕੈਮਰੇ ਲਾਏ ਹੁੰਦੇ ਆ ਕਿ ਉਹਨਾਂ ਦੀ ਹਨਾ ਉਹ ਫੀਲਿੰਗ ਦਾ ਮਜ਼ਾਕ ਬਣਾ ਕੇ ਤਾਂ ਵੀਡੀਓ ਸ਼ੂਟ ਕਰਕੇ ਪਾ ਦਈਏ, ਹਨਾ।
ਹੂੰ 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 ਹੂੰ
ਜੇ ਤੋਂ ਪੈਸੇ ਨਹੀਂ ਹੁੰਦੇ ਹਨਾ, ਮੰਨ ਲਓ ਪੈਸੇ ਘੱਟ ਹੁੰਦੇ ਆ, ਉਹ ਤੁਹਾਡੇ ਪੈਰ ਫੜਨ ਤੱਕ ਵੀ ਜਾਂਦਾ।
ਹੂੰ ਜੀ ਬਿਲਕੁਲ, ਆਪਣੇ ਬੱਚੇ ਲਈ ਹੈ ਨਾ।
ਉਹ ਕਹਿੰਦਾ ਹੁੰਦਾ ਕਿ ਉਹ ਕਹਿੰਦਾ ਹੁੰਦਾ ਕਿ ਨਾ ਤੁਸੀਂ ਉਹਦੇ ਹੰਝੂਆਂ ਦਾ ਮੁੱਲ ਲਾ ਸਕਦੇ ਆ, ਨਾ ਉਸ ਫੀਲਿੰਗ ਦਾ ਮੁੱਲ ਲਾ ਸਕਦੇ ਆ।
ਹੂੰ ਹੂੰ
ਰੀਸੈਂਟ ਮੈਂ ਤੁਹਾਨੂੰ ਦੱਸਦਾ, ਇੱਕ ਯੂਰਪ ਦੀ ਫੈਮਿਲੀ ਆ, ਸਾਡੇ ਪੇਜ ਤੇ ਵੀ ਉਹ ਹੈਗੀ ਆ, ਤੇ ਉਹਨਾਂ ਕੋ ਮਤਲਬ ਅੱਸੀ ਪਰਸੈਂਟ ਪੇਮੈਂਟ ਸੀਗੀ, ਵੀਹ ਪਰਸੈਂਟ ਨਹੀਂ ਹੋਈ, ਯਾਨੀ ਕਿ ਜਿੰਨਾ ਉਹਨਾਂ ਦਾ ਜ਼ੋਰ ਸੀ ਉਹਨਾਂ ਨੇ ਲਾ ਲਿਆ ਨਾ।
ਹੂੰ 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 ਹੂੰ
ਤੇ ਮੈਂ ਸਡਨ ਮੈਂ ਮੈਂ ਸਿੱਕ ਸੀਗਾ, ਮੈਂ ਦੋ ਤਿੰਨ ਦਿਨ ਗਿਆ ਨਹੀਂ ਸੀ ਆਫਿਸ, ਤੇ ਮੈਂ ਗਿਆ ਤੇ ਉਦੋਂ ਚਲੋ ਕਹਿੰਦੇ ਸਾਨੂੰ ਸਰ ਨਾਲ ਮਿਲਾ ਦਿਓ ਹਨਾ।
ਹੂੰ
ਚਲੋ ਮੈਨੂੰ ਮਿਲੇ, ਉਹਨਾਂ ਦੇ ਮਦਰ ਨਾਲ ਆਏ ਹੋਏ ਸੀਗੇ, ਤੇ ਹਨਾ ਉਹਨਾਂ ਨੇ ਜਦੋਂ ਮੈਂ ਗੱਲਬਾਤ ਕੀਤੀ, ਸਤਿ ਸ਼੍ਰੀ ਅਕਾਲ ਬੁਲਾਈ, ਚਾਹ ਪਾਣੀ ਪਿਲਾਇਆ ਹਨਾ, ਤੇ ਉਹ ਕਹਿੰਦੇ ਪੁੱਤ ਵੀ ਇੰਨੇ ਪੈਸੇ ਆ, ਸਾਤੋਂ ਨਹੀਂ ਹੋ ਸਕਦੇ।
ਹੂੰ ਜੀ ਹੂੰ
ਤੇ ਮੈਂ ਕਿਹਾ ਮਾਤਾ ਜੀ ਵੀ ਚਲੋ ਜਿੰਨੇ ਦੀ ਆਪਣੀ ਗੱਲ ਹੋਈ ਹੈ ਤੁਸੀਂ ਉਨੇ ਤਾਂ ਕਰ ਦਿਓ ਹਨਾ।
ਹੂੰ
ਤੇ ਉਹ ਰੋ ਪਏ, ਉਹਨਾਂ ਨਾ ਉੱਠ ਕੇ ਉਹਨਾਂ ਨੇ ਆਪਣਾ ਜਿੱਦਾਂ ਪੱਲਾ ਕਰਤਾ ਕਿ ਪੁੱਤ ਬਸ ਇਹੀ ਹੈ, ਇਹਦੋਂ ਉੱਪਰ ਨਹੀਂ।
ਹੂੰ
ਮੈਂ ਸੀਰੀਅਸਲੀ ਨਾ ਲਿਟਰਲੀ ਮੈਂ ਉਹਨਾਂ ਨੂੰ ਸ਼ੋਅ ਨਹੀਂ ਕੀਤਾ। ਉਹਨਾਂ ਦੇ ਅੱਖਾਂ 'ਚ ਹੰਝੂ ਤਾਂ ਸੀਗੇ, ਮੇਰੇ ਵੀ ਸੀ, ਬਟ ਮੈਂ ਉਹਨਾਂ ਨੂੰ ਪ੍ਰਟੈਂਡ ਨਹੀਂ ਕੀਤਾ।
ਤੁਹਾਡੇ ਸੁਣਨੇ ਮੈਨੂੰ ਵੀ ਹੋ ਰਿਹਾ ਹੈ।
ਮੈਂ ਮੈਂ ਉੱਥੇ ਕਿਉਂ ਨਾ ਦੇਖੋ ਮੇਰੇ ਮੇਰੇ ਕੈਬਨ 'ਚ ਵੀ ਕੈਮਰਾ ਆ, ਜੇ ਮੈਂ ਉੱਦਾਂ ਦਾ ਹੁੰਦਾ ਨਾ ਮੈਂ ਉਹ ਸ਼ੂਟ ਕਰਦਾ ਤੇ ਬਾਅਦ 'ਚ ਉੱਠ ਕੇ ਉਹਨਾਂ ਨੂੰ ਜੱਫੀ ਪਾਉਂਦਾ ਤੇ ਉਹ ਕਲਿੱਪ ਬਹੁਤ ਵਧੀਆ ਵਾਇਰਲ ਹੋਣਾ ਸੀ, ਮੇਰੇ ਪੇਜ ਲਈ ਵੀ ਚੰਗਾ ਸੀ, ਮੇਰੇ ਕੰਮ ਲਈ ਵੀ ਚੰਗਾ ਸੀ।
ਹੂੰ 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 ਬਿਲਕੁਲ।
ਤੇ ਪਰ ਨਹੀਂ, ਉਹ ਜ਼ਮੀਰ ਨਹੀਂ ਗਵਾਹੀ ਭਰਦਾ ਉਸ ਚੀਜ਼ ਲਈ, ਹੈ ਨਾ।
ਹੂੰ
ਤੇ ਮੈਂ ਉਹਨਾਂ ਨੂੰ ਕਿਹਾ ਮਾਤਾ ਕੋਈ ਗੱਲ ਨਹੀਂ ਵੀ ਜੋ ਤੁਸੀਂ ਦਿੱਤਾ ਮੇਰੇ ਲਈ, ਮੇਰੀ ਫੀਲਿੰਗ ਇਹ ਆ ਕਿ ਮੈਂ ਜਿੰਨਾ ਲੈ ਕੇ ਜਾਵਾਂ ਨਾ, ਮੈਂ ਹੱਕ ਦਾ ਲੈ ਕੇ ਜਾਵਾਂ, ਆਪਣੇ ਪਰਿਵਾਰ ਨੂੰ ਪਾਲ ਸਕਾਂ ਤੇ ਹਰਾਮ ਦਾ ਨਾ ਘਰ ਲੈ ਕੇ ਜਾਵਾਂ।
ਹੂੰ ਹੂੰ
ਉਹ ਉਹ ਚੀਜ਼ ਹੋਵੇ, ਹਰਾਮ ਨਾ ਹੋਵੇ, ਹਲਾਲ ਦੀ ਹੋਵੇ।
ਹੂੰ ਜਿੱਦਾਂ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਕਿ ਹਰਾਮ ਦਾ ਇੱਕ ਰੁਪਈਆ ਵੀ ਮਾੜਾ, ਹੈ ਨਾ, ਤੇ ਉਹ ਅਗਰ ਤੁਹਾਡੇ ਤੇ ਨਹੀਂ ਪਿਆ, ਉਹ ਬੱਚਿਆਂ ਤੇ ਪੈ ਜਾਣਾ ਹੈ।
ਜੀ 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 ਜੀ
ਇਹ ਸੁਣਨ ਚ ਆਉਂਦੀਆਂ ਹੁੰਦੀਆਂ ਚੀਜ਼ਾਂ ਤੇ ਤੁਸੀਂ ਮਤਲਬ ਮੰਨਦੇ ਆ ਇਹ ਚੀਜ਼ਾਂ ਨੂੰ?
ਸੀਰੀਅਸਲੀ ਇਹ ਚੀਜ਼ ਸੱਚਾਈ ਆ ਮੈਮ, ਸੱਚਾਈ ਆ।
ਹੂੰ
ਉਹ ਉਹ ਬੜੇ ਖੁਸ਼ ਹੋਏ, ਚਲੋ ਪਿਆਰ ਦਿੱਤਾ ਉਹਨਾਂ ਨੇ ਕਿ ਤੁਹਾਡਾ ਧੰਨਵਾਦ ਹੈ ਨਾ।
ਹੂੰ
ਉਹਨਾਂ ਨੂੰ ਮੈਂ ਮੈਂ ਦੱਸਣਾ ਨਹੀਂ ਬੋਲ ਕੇ, ਬਟ ਉਹਨਾਂ ਨੂੰ ਛੋਟੀ ਅਮਾਉਂਟ ਨਹੀਂ ਛੱਡੀ, ਲੱਖਾਂ 'ਚ ਅਮਾਉਂਟ ਛੱਡੀ ਸੀ।
ਹੂੰ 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 ਹੂੰ
ਤੇ ਬਹੁਤ ਉਹਨਾਂ ਦਾ ਧੰਨਵਾਦ ਕੀਤਾ। ਮੈਂ ਕਿਹਾ ਮਾਤਾ ਕੋਈ ਗੱਲ, ਉਹ ਕਹਿੰਦੇ ਅਸੀਂ ਕੰਮ ਹੋਰ ਭੇਜਾਂਗੇ, ਅਸੀਂ ਹੋਰ ਕਿਸੇ ਨੂੰ ਵੀ ਭੇਜਾਂਗੇ।
ਹੂੰ ਹੂੰ ਹੂੰ
ਮੈਂ ਕਿਹਾ ਮਾਤਾ ਕੋਈ ਗੱਲ ਨਹੀਂ, ਜੋ ਸਾਡੀ ਕਿਸਮਤ ਦਾ ਸਾਡੇ ਕੋਲ ਆਈ ਜਾਣਾ, ਤੁਸੀਂ ਵਧੀਆ ਗੱਲ ਹੈ ਤੁਸੀਂ ਸਾਡੀ ਰੈਫਰੈਂਸ ਦੋਗੇ, ਅਸੀਂ ਤੁਹਾਡਾ ਕੰਮ ਕਰਾਇਆ ਨਾ।
ਹੂੰ ਜੀ ਜੀ ਜੀ।
ਬਟ ਏਜੰਟ ਦਾ ਇੱਕ ਚਿਹਰਾ ਨਹੀਂ, ਮੈਂ ਇਨਸਾਨ ਦੀ ਗੱਲ ਕਰਦਾ, ਇਹ 'ਚ ਇਕੱਲਾ ਏਜੰਟ ਨਹੀਂ ਆਉਂਦਾ, ਇਨਸਾਨ ਦਾ ਇੱਕ ਚਿਹਰਾ ਨਹੀਂ ਹੁੰਦਾ।
ਹੂੰ
ਮੰਨ ਲਓ ਹੁਣ ਕੋਈ ਬੰਦਾ ਦਾਨ ਪੁੰਨ ਵੀ ਕਰਦਾ ਜਾਂ ਕਿੱਦਾਂ ਨਾ, ਆਪਾਂ ਹੁਣ ਕਈ ਬੰਦਿਆਂ ਦੀ ਇਸ਼ੂ ਉਹ ਥਿੰਕਿੰਗ ਜਾਂ ਰੀਲਾਂ ਬਣਾਉਣੀਆਂ ਹਰ ਜਗ੍ਹਾ ਤੇ, ਕੁਛ ਵੀ ਕਿਸੇ ਨੂੰ ਇੱਕ ਰੋਟੀ ਵੀ ਦੇਤੀ ਉਹਦੀ ਵੀ reel ਬਣਨੀ ਚਾਹੀਦੀ ਆ, ਕਿਸੇ ਨੂੰ ਸੌ ਰੁਪਈਆ ਦਿੱਤਾ ਉਹਦੀ ਵੀ reel ਬਣਨੀ ਚਾਹੀਦੀ ਆ।
ਹੂੰ ਹੂੰ ਹੂੰ
ਪਰ ਹਰ ਇੱਕ ਦਾ ਚਿਹਰਾ ਹੁੰਦਾ ਆਪਣਾ ਆਪਣਾ। ਹੁਣ ਆਪਾਂ ਨੂੰ ਨਹੀਂ ਪਸੰਦ ਵੀ ਆਪਾਂ ਕੀ ਕਰਦੇ ਆ, ਕੀ ਹਰ ਚੀਜ਼ ਦਿਖਾਉਣੀ ਆ ਨਾ।
ਹੂੰ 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 ਜੀ ਜੀ ਜੀ।
ਮੈਂ ਬਹੁਤ ਰਿਜ਼ਰਵ ਰਹਿਣਾ ਮੈਨੂੰ ਚੰਗਾ ਲੱਗਦਾ।
ਹੂੰ
ਮੈਂ ਮੇਰਾ ਜਿਹੜਾ ਪਰਸਨਲ ਸੋਸ਼ਲ ਮੀਡੀਆ ਨਾ, ਮੈਨੂੰ ਉਹ 'ਤੇ ਫੋਟੋਆਂ ਪਾਉਣੀਆਂ ਵੀ ਨਹੀਂ ਪਸੰਦ ਜਾਂ ਕਿੱਦਾਂ।
ਹੂੰ
ਜਿੰਨਾ ਕੋਈ ਤੁਹਾਡੇ ਬਾਰੇ ਘੱਟ ਜਾਣੇ ਹਨਾ, ਉਹ ਚੰਗਾ ਹੁੰਦਾ।
ਹੂੰ ਠੀਕ ਹੈ।
ਕੰਮ ਲਈ ਤੁਹਾਨੂੰ ਵੱਧ ਜਾਣੇ, ਪਰ ਤੁਹਾਡੇ ਪਰਸਨਲ ਲਾਈਫ ਲਈ ਨਾ ਤੁਹਾਨੂੰ ਘੱਟ ਹੀ ਜਾਣੇ ਤਾਂ ਚੰਗਾ ਹੁੰਦਾ।
ਹੂੰ ਪਰਸਨਲੀ ਨਹੀਂ। ਹਾਂ ਹੂੰ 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 ਹੂੰ
ਉਹ ਤੁਹਾਡੇ ਲਈ ਬਹੁਤ ਚੰਗੀ ਗੱਲ ਆ। ਇਹ ਤੁਸੀਂ ਵੱਡੇ ਵੱਡੇ ਵਿਦਵਾਨਾਂ ਤੋਂ ਵੀ ਸੁਣ ਲਓ, ਇਹ ਗੱਲ ਹੰਡਰਡ ਐਂਡ ਵਨ ਪਰਸੈਂਟ ਸੱਚ ਹੋਊਗੀ ਜੀ।
ਹੂੰ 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 ਜੀ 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 ਜੀ। ਤੇ ਜਾਂਦੇ ਜਾਂਦੇ ਹੁਣ ਸ਼ੋਅ ਦਾ ਰੈਪ ਅਪ ਕਰਦੇ ਹੋਏ ਮੈਂ ਤੁਹਾਨੂੰ ਇਹ ਪੁੱਛੂੰਗੀ ਕਿ ਇਸ ਟਾਈਮ ਜੇ ਅਗਰ ਟੂਰਿਸਟ ਵੀਜ਼ਾ ਤੁਹਾਡੇ ਕੋਲ ਕਿਸੇ ਨੇ ਅਪਲਾਈ ਕਰਨਾ ਹੋਵੇ ਤੇ ਮੇਨਲੀ ਕਿਹੜੀ ਕੰਟਰੀ ਲਈ ਤੁਸੀਂ ਸੁਜੈਸਟ ਕਰੋਗੇ ਬੱਚੇ ਨੂੰ?
ਇਸ ਵੇਲੇ ਆਪਾਂ ਹੁਣ ਰੀਸੈਂਟ ਯੂਕੇ ਨੂੰ ਪ੍ਰਮੋਟ ਕੀਤਾ ਆ, ਕਿਉਂਕਿ ਕੈਨੇਡਾ ਥੋੜ੍ਹਾ ਜਿਹਾ ਸਟ੍ਰਿਕਟ ਹੈ ਇਸ ਵੇਲੇ।
ਹੂੰ ਹੂੰ ਹੂੰ
ਜਿਹਦੇ ਕੋਲ ਟਾਈਮ ਆ ਤਿੰਨ ਚਾਰ ਮਹੀਨਿਆਂ ਦਾ, ਉਹ ਕੈਨੇਡਾ ਵੱਲੋਂ ਹੀ ਮੂਵ ਕਰ ਸਕਦਾ।
ਜੀ।
ਜਿਹਨੇ ਜਿਹੜਾ ਜਾਣਾ ਹੀ ਚਾਹੁੰਦਾ ਆ ਉਹ ਯੂਕੇ ਲਈ ਆ। ਤੁਸੀਂ ਸਿੰਗਲ ਜਾਣਾ ਚਾਹੁੰਦੇ, ਤੁਸੀਂ ਕਪਲ ਜਾਣਾ ਚਾਹੁੰਦੇ, ਵਿਦ ਬੇਬੀ ਜਾਣਾ ਚਾਹੁੰਦੇ ਆ, ਤੁਸੀਂ ਆਓ, ਆਪਣੀ ਪ੍ਰੋਫਾਈਲ ਡਿਸਕਸ ਕਰੋ, ਅਸੀਂ ਤੁਹਾਨੂੰ ਯੂਕੇ ਭੇਜਾਂਗੇ।
ਹੂੰ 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 ਹੂੰ
ਸਾਰੇ ਪੈਸੇ, ਈਵਨ ਕੁਛ ਕੋਈ ਪੈਸਾ ਨਹੀਂ,
ਹੂੰ ਹੂੰ ਪਹਿਲਾਂ ਇੱਕ ਰੁਪਈਆ ਵੀ ਨਹੀਂ ਦੇਣਾ।
ਸਿੰਗਲ ਪੈਨੀ ਨਹੀਂ, ਨਥਿੰਗ, ਕੁਛ ਨਹੀਂ, ਕੋਈ ਪੈਸਾ ਨਹੀਂ।
ਮਤਲਬ ਪਹਿਲਾਂ ਆ ਕੇ ਤੁਸੀਂ ਸਿਰਫ ਡਾਕੂਮੈਂਟਸ ਹੀ ਦੇਣੇ ਆ ਤੇ ਉਸ ਤੋਂ ਬਾਅਦ ਜੋ ਵੀ ਫਾਈਲ ਅਪਲਾਈ ਕਰਨੀ, ਪ੍ਰੋਸੈਸ ਵਗੈਰਾ।
ਹਾਂਜੀ, ਡਾਕੂਮੈਂਟ ਲੈ ਕੇ ਆਪਣੇ। ਜੀ ਜੀ ਬਿਲਕੁਲ ਬਿਲਕੁਲ।
ਐਦਾਂ ਤਾਂ ਨਹੀਂ ਉਹਦੇ ਵਿੱਚ ਜਦੋਂ ਤੁਸੀਂ ਅਪਲਾਈ ਕਰਤਾ ਤੁਸੀਂ ਕਹੋਗੇ ਥੋੜੇ ਪੈਸੇ ਦੇ ਦਿਓ ਸਾਨੂੰ?
ਨਥਿੰਗ, ਨਾ ਜੀ, ਬਿਲਕੁਲ ਨਹੀਂ।
<laughs>
ਮੈਂ ਮੈਂ ਤੁਹਾਡੇ ਕੈਮਰੇ ਮੂਹਰੇ ਕਹਿੰਦਾ, ਜੇ ਮੇਰੀ ਕੰਪਨੀ ਨੇ ਕੋਈ ਮੈਨੂੰ ਪ੍ਰੂਫ ਦੇ ਦੇਵੇ,
ਜੀ। ਹੂੰ
ਆਉਣ ਤੋਂ ਲੈ ਕੇ ਵੀਜ਼ਾ ਲੱਗਣ ਦੇ ਇਨ ਬਿਟਵੀਨ ਜੇ ਕੋਈ ਪੈਸਾ ਮੰਗਿਆ, ਮੈਂ ਬਿਨਾਂ ਕਿਸੇ ਪੈਸਾ ਲਏ ਉਹਨੂੰ ਭੇਜੂੰਗਾ।
ਹੂੰ ਜੀ।
ਜਿਹਨੇ ਕੋਈ ਸੌ ਰੁਪਈਆ ਵੀ ਪੇ ਕਰ ਦਿੱਤਾ ਹੋਇਆ ਨਾ, ਮੇਰੀ ਕੁੜੀ ਨੇ ਜਾਂ ਕਿਸੇ ਕਾਉਂਸਲਰ ਨੇ ਪੈਸੇ ਮੰਗੇ ਹੋਏ ਤੇ ਉਹਨਾਂ ਨੇ ਦੇ ਦਿੱਤੇ ਹੋਏ, ਤਾਂ ਮੈਂ ਕੋਈ ਪੈਸਾ ਨਹੀਂ ਲਊਂਗਾ, ਫ੍ਰੀ ਭੇਜੂੰਗਾ ਨਾ, ਵਿਦ ਟਿਕਟ, ਟਿਕਟ ਵੀ ਆਪਣੇ ਕੋਲ ਦਊਂਗਾ।
ਹੂੰ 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 ਠੀਕ ਹੈ। ਤੇ ਇੰਨਾ ਵੱਡਾ ਦਾਅਵਾ ਕਰ ਰਹੇ ਹੋ, ਕੁਛ ਤਾਂ ਸੱਚ ਹੋਊਗਾ ਹੀ ਫਿਰ।
ਜੀ ਜੀ ਬਿਲਕੁਲ।
<laughs> ਬਹੁਤ ਬਹੁਤ thank you sir, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ। ਮੇਬੀ ਜਿਹੜੇ ਵੀ ਸਟੂਡੈਂਟ ਜਾਂ ਜਿਹੜੇ ਵੀ ਬਾਹਰ ਜਾਣ ਦੇ ਚਾਹਵਾਨ ਹੋਣਗੇ, ਸੁਣਨਗੇ ਤੇ ਐਪਰੀਸ਼ੀਏਟ ਹੋਣਗੇ ਤੁਹਾਡੀਆਂ ਗੱਲਾਂ ਤੋਂ। ਅਗਰ ਉਹਨਾਂ ਨੇ ਇੱਥੇ ਵਿਜ਼ਿਟ ਕਰਨਾ ਹੋਊਗਾ ਤੇ ਜ਼ਰੂਰ ਕਰਨਗੇ।
ਜੀ ਜੀ,
ਬਾਕੀ ਹੋ ਸਕਿਆ ਤੇ ਦੁਬਾਰਾ ਮਿਲਾਂਗੇ, ਠੀਕ ਹੈ, ਇੱਕ ਨਵੇਂ podcast ਨਾਲ।
thank you, thank you, ਜ਼ਰੂਰ।
ਅਗਰ ਹੋ ਸਕਿਆ ਤੇ ਤੁਹਾਡੇ ਨਾਲ ਦੁਬਾਰਾ podcast ਕਰਾਂਗੇ। Thank you sir.
Thank you so much, thank you so much.